ਮਨਦੀਪ ਸਿੱਧੂ ਦੀ ਇੰਟਰਵਿਊ ਨੂੰ ਲੈ ਕੇ, ਜਿਹਦੇ ਵਿੱਚ ਮਨਦੀਪ ਇੰਟਰਵਿਊ ਕਰਦਾ ਤੇ ਉਹਦੇ ਵਿੱਚ ਤਕਰੀਬਨ ਉਹ ਸਾਰੀਆਂ ਗੱਲਾਂ ਮੰਨਦਾ ਵੀ ਜਿਹੜੀਆਂ ਗੱਲਾਂ ਅਸੀਂ ਅੱਜ ਤੋਂ ਦੋ ਸਾਲ ਪਹਿਲਾਂ, ਢਾਈ ਸਾਲ ਪਹਿਲਾਂ ਕਹਿੰਦੇ ਰਹੇ ਹਾਂ। ਹੁਣ ਮਨਦੀਪ ਸਿੱਧੂ ਕੌਣ ਆ? ਮਨਦੀਪ ਸਿੱਧੂ ਆਪਣੇ ਜੋ ਦੀਪ ਸਿੱਧੂ ਆ ਭਾਈ, ਉਹਦਾ ਭਾਈ ਆ ਉਹ ਰਿਸ਼ਤੇ ਦੇ ਵਿੱਚ। ਤੇ ਜੇ ਆਪਾਂ ਫਿਜ਼ੀਕਲੀ ਤੌਰ ਤੇ ਦੇਖੀਏ ਵੀ ਮਨਦੀਪ ਸਿੱਧੂ ਨੇ ਵੀ ਕਿਤੇ ਨਾ ਕਿਤੇ ਦੀਪ ਨੂੰ ਵਰਤਿਆ ਆਹ ਚੀਜ਼ ਦੇ ਵਿੱਚ, ਆਪਣਾ ਨਾਂ ਬਣਾਉਣ ਦੇ ਵਿੱਚ, ਜਾਂ ਮੰਨ ਲਓ ਵੀ ਜਿੱਦਾਂ ਆਪਾਂ ਕਹਿ ਦਿੰਦੇ ਆ ਵੀ ਭਾਈ ਆਪਣੇ ਆਪ ਨੂੰ ਹੋਂਦ ਦੇ ਲਿਆਉਣ ਦੇ ਵਿੱਚ। ਕਿਉਂਕਿ ਜੇ ਆਪਾਂ ਦੀਪ ਦੀਆਂ ਪੁਰਾਣੀਆਂ ਇੰਟਰਵਿਊ ਚੱਕ ਲਈਏ ਜਾਂ ਜਿਹੜੇ ਸਮੇਂ ਦੇ ਵਿੱਚ ਦੀਪ ਦੇ ਉੱਤੇ ਜਦ ਇਹ ਸੰਕਟ ਆਇਆ ਸੀਗਾ, ਸੰਕਟ ਮਤਲਬ ਤੁਸੀਂ ਸਮਝਦੇ ਹੋ ਵੀ ਜਿਵੇਂ ਆਪਣੇ ਕਿਸਾਨੀ ਅੰਦੋਲਨ ਵਾਲੇ ਜਿਹੜੇ ਅੱਜ ਬੜੇ ਪਿੱਟਦੇ ਨੇ ਵੀ ਭਾਈ ਸਾਡੇ ਤੋਂ ਉਹ ਟਾਈਮਾਂ ਵਿੱਚ ਗਲਤ ਕੁਝ ਕਿਹਾ ਗਿਆ ਜਾਂ ਇਦਾਂ ਕੁਝ ਹੋ ਗਿਆ ਜੀ, ਉਦਾਂ ਕੁਝ ਹੋ ਗਿਆ, ਤੇ ਉਹ ਟਾਈਮਾਂ 'ਚ ਦੀਪ ਦੇ ਨਾਲ ਖੜਨ ਦੀ ਬਜਾਏ ਇਹ ਬੰਦਾ ਪਤਾ ਨਹੀਂ ਕਿਹੜੇ ਖਲ ਖੂੰਜੇ 'ਚ ਵੜਿਆ ਹੋਇਆ ਸੀਗਾ। ਇੱਥੋਂ ਤੱਕ ਇੱਥੋਂ ਤੱਕ ਜੋ ਅੱਜ ਇਹ ਪੈਦਲ ਯਾਤਰਾ ਜੋ ਵੀ ਕੁਝ ਕਰਦਾ, ਚਲੋ ਸਾਡਾ ਉਹਦੇ ਨਾਲ ਕੋਈ ਇਦਾਂ ਨਹੀਂ ਹੈ ਵੀ ਭਾਈ ਸਾਡੇ ਵੱਲੋਂ ਜੋ ਮੜੀ ਯਾਤਰਾ ਮਰਜ਼ੀ ਕਰੀ ਜਾਵੇ, ਕਿਉਂਕਿ ਉਹਦਾ ਚੀਜ਼ ਦਾ ਜੇ ਕੋਈ ਆਪਾਂ ਪੋਜ਼ਿਟਿਵ ਪੁਆਇੰਟ ਕੱਢਣਾ ਹੋਵੇ ਉਹ ਚੀਜ਼ ਦਾ, ਤਾਂ ਉਹਦਾ ਪੁਆਇੰਟ ਇਹ ਬਣਦਾ ਜੇ ਇਹ ਡਿਕਲੇਅਰ ਕਰਦਾ ਵੀ ਮੈਂ ਪੈਦਲ ਯਾਤਰਾ ਆਨੰਦਪੁਰ ਸਾਹਿਬ ਦੇ ਮਤੇ ਦੇ ਉੱਤੇ ਵੀ ਜਿਹੜਾ ਘਰ ਘਰ ਦੇ ਵਿੱਚ ਪਹੁੰਚਾਉਣਾ ਵੀ ਉਹਦੇ ਉੱਤੇ ਕਰ ਰਿਹਾ, ਤਾਂ ਉਹ ਮੈਨੂੰ ਨਹੀਂ ਲੱਗਦਾ ਕੋਈ ਪਰਸਨਲੀ ਤੌਰ ਤੇ ਜੋ ਸਾਨੂੰ ਇਹ ਚੀਜ਼ ਨਹੀਂ ਲੱਗਦੀ ਵੀ ਜਿਹੜੀ ਉਹ ਵੇ ਪੈਦਲ ਯਾਤਰਾ ਵਾਲੀ ਆ ਕਿੰਨੇ ਪਿੰਡਾਂ 'ਚ ਗਿਆ ਹੋਊ ਜਾਂ ਕਿਹੜੇ ਕਿਹੜੇ ਇਲਾਕੇ, ਕਿਉਂਕਿ ਪਿੰਡਾਂ ਦੀ ਆਪਾਂ ਗੱਲ ਕਰੀਏ ਤਕਰੀਬਨ ਤੇਰਾਂ ਹਜ਼ਾਰ ਦੇ ਨੇੜੇ ਤੇੜੇ ਪਿੰਡ ਆ ਭਾਈ ਪੰਜਾਬ ਦੇ ਵਿੱਚ। ਜੇ ਆਨੰਦਪੁਰ ਸਾਹਿਬ ਦੇ ਮਤਾ ਬਿਲਕੁਲ ਇਹ ਮੰਨਦੇ ਨੇ ਸਾਰੇ ਜਣੇ ਵੀ ਬਿਲਕੁਲ ਸਹੀ ਆ, ਬਿਲਕੁਲ ਓਕੇ ਆ, ਕੋਈ ਪ੍ਰੋਬਲਮ ਨਹੀਂ ਹੈਗੀ, ਇਹਨਾਂ ਨੂੰ ਜਿੰਨੇ ਵੀ ਪੰਜਾਬ ਦੇ ਗੁਰਦੁਆਰੇ ਨੇ ਤੇ ਜਿੰਨੇ ਵੀ ਪੰਜਾਬ ਦੇ ਵਿੱਚ ਅਕਾਲ ਤਖਤ ਸਾਹਿਬ ਆਉਂਦੇ ਨੇ ਉਹਨਾਂ 'ਚ ਲਾਉਣਾ ਚਾਹੀਦਾ, ਤਾਂ ਜੋ ਜਿਹੜੀ ਸੰਗਤ ਮੱਥਾ ਟੇਕਣ ਆਉਂਦੀ ਆ ਇੱਕ ਬੜਾ ਬੋਰਡ ਲਾ ਕੇ ਉੱਥੇ ਆਨੰਦਪੁਰ ਸਾਹਿਬ ਦਾ ਮਤਾ ਲਿਖਿਆ ਜਾਵੇ ਜੋ ਭਾਈ ਕਪੂਰ ਸਿੰਘ ਵੱਲੋਂ ਲਿਖਿਆ ਗਿਆ ਸੀਗਾ। ਕੋਈ ਉਹ 'ਚ ਚੇਂਜ ਨਹੀਂ, ਕੋਈ ਉਹ 'ਚ ਕੁਛ ਨਹੀਂ, ਉਹ ਤੇ ਆਉਣ ਇਹ। ਚਲੋ ਇਹ ਮੇਰਾ ਵਿਸ਼ਾ ਨਹੀਂ ਵੀ ਇੱਕ ਦਿਨ ਹੋਰ ਆਪਾਂ ਗੱਲ ਕਰਾਂਗੇ। ਮਨਦੀਪ ਸਿੱਧੂ ਦੀ ਜਿਹੜੀ ਗੱਲਬਾਤ ਕੀਤੀ ਸੀ ਆਪਣੀ, ਇੰਨੀ ਗੱਲ ਕਰਨੀ ਵੀ ਭਾਈ ਜਿਹੜਾ ਬਲੌਕ ਬਲੂਕ ਦੀ ਗੱਲ ਕਰਦਾ, ਚਲੋ ਇਹ ਦੋ ਸਾਲ ਪਹਿਲਾਂ ਸਾਡੀਆਂ ਗੱਲਾਂ ਕੀਤੀਆਂ ਉਹਨੇ ਰਿਪੀਟ ਕੀਤੀਆਂ ਨੇ, ਉਹ ਜਿਵੇਂ ਇੱਕ ਦਾ ਮੋਹਰ ਲਾਈ ਉਹਨੇ ਉਹ। ਹੁਣ ਗੱਲ ਕਰੀਏ ਆਪਾਂ ਬੰਦੀ ਸਿੰਘਾਂ ਦੇ ਉੱਤੇ। ਤੁਹਾਨੂੰ ਤਕਰੀਬਨ ਸਾਰਿਆਂ ਨੂੰ ਪਤਾ ਵੀ ਭਾਈ ਬੰਦੀ ਸਿੰਘਾਂ ਦਾ ਬੜਾ ਰੌਲਾ ਪੈਂਦਾ ਵੀ ਬੰਦੀ ਸਿੰਘ ਭਾਈ ਜਿਹੜੇ ਆਪਣੇ ਦਿੱਲੀ ਵਾਲੇ ਨੇ ਜਾਂ ਦੂਜੇ ਨੇ, ਚਲੋ ਦੂਜੇ ਬੰਦੀ ਸਿੰਘ ਕਿਹੜੇ ਨੇ, ਚਲੋ ਦਿੱਲੀ ਵਾਲੇ ਦੀ ਆਪਾਂ ਗੱਲ ਕਰਦੇ ਹਾਂ ਭਾਈ ਦਿੱਲੀ ਵਾਲਿਆਂ ਨੂੰ ਕੁਛ ਕੁਛ ਜਿਹੜੇ ਆਪਣੇ ਪੰਥਕ ਆਗੂ ਨੇ ਉਹ ਭਾਈ ਮੋਰਚਾ ਮੋਰਚਾ ਲਾਈ ਬੈਠੇ ਨੇ। ਜਿਵੇਂ ਆਪਣੇ ਮੋਹਾਲੀ ਮੋਰਚਾ ਹੋ ਗਿਆ, ਤੁਸੀਂ ਦੇਖਿਆ ਹੋਣਾ ਅਕਸਰ ਜਿਹੜਾ ਮੋਹਾਲੀ ਮੋਰਚਾ ਲੱਗਿਆ ਹੋਇਆ। ਤੇ ਕੁਛ ਕੁ ਆਪਣੇ ਜਿਹੜੇ ਆਪਣੇ ਦੂਜੇ ਨੇ ਨਾਲ ਜਿਹੜੇ ਆ ਵੋਟਾਂ ਵੋਟਾਂ ਮੰਗਦੇ ਫਿਰਦੇ ਨੇ ਪਿੰਡਾਂ ਪਿੰਡਾਂ ਦੇ ਵਿੱਚ, ਭਾਈ ਸਾਨੂੰ ਵੋਟਾਂ ਪਾਓ, ਅਸੀਂ ਬੇਅਦਬੀ ਦਾ ਮੁੱਦਾ ਚੱਕਾਂਗੇ ਜੀ, ਅਸੀਂ ਬੰਦੀ ਸਿੰਘਾਂ ਦਾ ਮੁੱਦਾ ਚੱਕਾਂਗੇ।
ਇਹ ਸਿਰਫ ਵੋਟਾਂ ਲਈ ਵਰਤਿਆ ਜਾਂਦਾ, ਕਿਉਂਕਿ ਜੇ ਆਪਾਂ ਇਹ ਚੀਜ਼ਾਂ ਨੂੰ ਅੱਜ ਦੇ ਟਾਈਮ 'ਚ ਦੇਖੀਏ ਹਨਾ, ਕੁਛ ਕੁ ਬੰਦੀ ਸਿੰਘਾਂ ਨੂੰ ਪਰੋਲ ਮਿਲੀ ਸੀ ਜਿਹੜੇ ਉਹ ਬਾਹਰ ਆਏ ਸੀ, ਜਿਵੇਂ ਭਾਈ ਗੁਰਦੀਪ ਸਿੰਘ ਖੇੜਾ, ਲਖਵਿੰਦਰ ਸਿੰਘ ਨਾਰੰਗਵਾਲ, ਕਿੰਨੇ ਕੁ ਬੰਦੇ ਜਾਣਦੇ ਨੇ ਵੀ ਆ ਕਮੈਂਟ ਕਰਕੇ ਦੱਸਿਓ ਜ਼ਰੂਰ। ਭਾਈ ਰਾਜੋਆਣਾ, ਹੋਰ ਇੰਜੀਨੀਅਰ ਸਾਹਿਬ, ਬੜੇ ਜਾਣੀ ਕਿ ਬੰਦੀ ਸਿੰਘ ਜਿਹੜੇ ਆਏ ਨੇ, ਪਰ ਇਹਨਾਂ ਦੇ ਬੰਦਿਆਂ ਵੱਲੋਂ ਇੰਟਰਨੈਟ ਦੇ ਉੱਤੇ ਇਹ ਸ਼ੋਅ ਕਰ ਦਿੱਤਾ ਗਿਆ, ਸੰਗਤ ਦੇ ਵਿੱਚ ਇਹ ਚੀਜ਼ ਰੱਖ ਦਿੱਤੀ ਗਈ ਵੀ ਇਹ ਬੰਦੇ ਜਿਨ੍ਹਾਂ ਨੇ ਆਪਣੇ ਪੱਚੀ ਪੱਚੀ ਤੀਹ ਤੀਹ ਸਾਲ ਜੇਲ੍ਹਾਂ 'ਚ ਕੱਢੇ ਨੇ, ਇੱਥੋਂ ਤੱਕ ਵੀ ਲੱਖੇ ਵਰਗਿਆਂ ਦੇ ਵੀ ਬਿਆਨ ਆ ਗਏ ਸੀਗੇ। ਮਸਤੂਆਣਾ ਸਾਹਿਬ ਜਦ ਦੀਪ ਨਾਲ ਗੱਲ ਹੋਈ ਸੀ ਵੀ ਜਿਹੜਾ ਭਾਈ ਪ੍ਰੋਫੈਸਰ ਭੁੱਲਰ ਆ ਵੀ ਉਹ ਉੱਥੇ ਕੋਈ ਕਲਾ ਨਹੀਂ ਵਰਤ ਰਹੀ, ਕੰਧਾਂ ਸਿਰ ਮਾਰਦਾ ਫਿਰਦਾ। ਇਹ ਲੱਖੇ ਦੇ ਬਿਆਨ ਨੇ ਜਿਹੜੇ ਬੰਦੇ ਜਾਣਦੇ ਹੋਣਗੇ। ਤੇ ਇਹਨਾਂ ਵੱਲੋਂ ਜਿੰਨੇ ਵੀ ਆ ਲੁੰਗ ਲਾਣਾ ਜਾਂ ਮੰਨ ਲਓ ਵੀ ਜਾਣੀ ਕਿ ਇੱਥੋਂ ਤੱਕ ਵੀ ਜਿਹੜਾ ਗੁਰਦੀਪ ਖੇੜਾ, ਹੁਣ ਅੰਮ੍ਰਿਤਪਾਲ ਜੱਲੂਪੁਰ ਖੇੜੇ ਦਾ ਰਹਿਣ ਦਾ ਵਾਸੀ ਆ, ਉੱਥੇ ਦਾ ਰਹਿੰਦਾ ਉਹ, ਉਹਦਾ ਪਿੰਡ ਆ ਉਹ, ਉੱਥੇ ਦਾ ਇਹ ਗੁਰਦੀਪ ਖੇੜਾ। ਗੁਰਦੀਪ ਖੇੜੇ ਦੇ ਪਰਿਵਾਰ ਦੇ ਵਿੱਚ ਅਸੀਂ ਇੱਕ ਵੀਡੀਓ ਚਾੜੀ ਸੀ, ਜੋ ਸਾਡੇ ਬਾਈ ਜੀ ਨੇ ਬੜੇ ਸਤਿਕਾਰਯੋਗ ਨੇ, ਇੱਕ ਵੀਡੀਓ ਚਾੜੀ ਸੀ, ਉਹਦੇ ਪਰਿਵਾਰ ਦੇ ਹਾਲਾਤ ਦਿਖਾਈ ਸੀ, ਇਹਦੇ ਪਰਿਵਾਰ ਦੇ ਹਾਲਾਤ ਕੀ ਨੇ, ਵੀ ਇਹ ਬੰਦੇ ਜਿਹੜੇ ਇੱਕੇ ਪਿੰਡ ਦੇ ਹੋਣ, ਵੀ ਜਿਹਨੇ ਇੱਕ ਪਾਸੇ ਕੌਮ ਦਾ ਨਾਲ ਜਾਣੀ ਕਿ ਕੌਮ ਨਾਲ ਖੜ ਕੇ ਕੌਮ ਦੀ ਗੱਲ ਕਰਕੇ ਪੱਚੀ ਤੀਹ ਸਾਲ ਆਪਣੀ ਜਵਾਨੀ ਜੇਲ੍ਹਾਂ ਦੇ ਵਿੱਚ ਲਾਤੀ, ਤੇ ਇੱਕ ਨਵਾਂ ਜਿਵੇਂ ਕਹਿੰਦੇ ਵੀ ਛਲਾਰੂ ਉੱਠਿਆ, ਜਿਵੇਂ ਬਾਈ ਗੁਰਦੀਪ ਸਿੰਘ ਖੇੜੇ ਵੱਲੋਂ ਵੀ ਗੱਲ ਕਹੀ ਗਈ ਸੀ ਇਹ ਵੀ ਭਾਈ ਆਉਂਦੀ ਸਾਰੇ ਸੋਸ਼ਲ ਮੀਡੀਆ ਤੇ ਡਿਜੀਟਲ ਪੰਥ ਬਣਾ ਕੇ ਜਾਂ ਹੇਠ ਉੱਤਾ ਕਰਕੇ ਭਾਈ ਫੇਮਸ ਹੋ ਗਿਆ। ਜੱਲੂਪੁਰ ਖੇੜੇ ਦਾ ਭਾਈ ਗੁਰਦੀਪ ਸਿੰਘ ਖੇੜਾ ਕਿਸੇ ਨੂੰ ਨਹੀਂ ਪਤਾ ਸੀਗਾ। ਜੱਲੂਪੁਰ ਦਾ ਨਾਂ ਫੇਮਸ ਹੋਇਆ ਤਾਂ ਅੰਮ੍ਰਿਤਪਾਲ ਦੇ ਨਾਂ ਦੇ ਤੋਂ ਫੇਮਸ ਹੋਇਆ। ਇਹਦਾ ਕਾਰਨ ਕੀ? ਇਹ ਭੇਡ ਬਿਰਤੀ ਦੇ ਲੋਕ ਨਾ ਤਾਂ ਕਿਸੇ ਨੇ, ਜੇ ਇਹ ਕਹਿੰਦੇ ਨੇ ਵੀ ਭਾਈ ਜੇ ਗੁਰਦੀਪ ਸਿੰਘ ਖੇੜਾ ਬਾਦਲ ਦਲ ਦੇ ਨਾਲ ਜਾ ਕੇ ਖੜ ਗਿਆ ਜਾਂ ਉਹਦੀ ਸਪੋਰਟ ਕਰ ਗਿਆ ਜਾਂ ਕੁਝ ਵੀ ਕਰ ਲਿਆ, ਫਿਰ ਭਾਈ ਰਾਜੋਆਣਾ ਸਾਹਿਬ ਵੀ ਹੋਰ ਵੀ ਹੋ ਸਕਦਾ ਵੀ ਅਸੀਂ ਜਥੇਦਾਰ ਜਗਤਾਰ ਸਿੰਘ ਹਵਾਰਾ ਵੀ ਜਦ ਨਿਕਲੂਗਾ ਨਾ, ਜਿਵੇਂ ਹੁਣ ਮਨਦੀਪ ਨੇ ਇੱਕ ਇੰਟਰਵਿਊ ਦੇ ਵਿੱਚ ਗੱਲ ਕਹੀ ਆ, ਕਹਿੰਦਾ ਜੀ ਪੱਤਰਕਾਰ ਬੀਬੀ ਵੱਲੋਂ ਪੁੱਛਿਆ ਗਿਆ ਸੀ ਮਨਦੀਪ ਤੋਂ ਸਵਾਲ, ਕਹਿੰਦਾ ਵੀ ਤੁਸੀਂ ਬੰਦੀ ਸਿੰਘਾਂ ਦੀ ਕਿਉਂ ਗੱਲ ਕਰਦੇ ਹੋ, ਵੀ ਉਹਨਾਂ ਦੇ ਆਉਣ ਨਾਲ ਕੀ ਫਰਕ ਪੈਣਾ। ਮਨਦੀਪ ਨੇ ਉੱਥੇ ਗੱਲ ਗੋਲ-ਮੋਲ ਕਰਤੀ। ਉਹ ਇੰਟਰਵਿਊ ਆਪਾਂ ਤੁਹਾਨੂੰ ਚਲਾ ਕੇ ਇੱਥੇ ਸੁਣਾਵਾਂਗੇ, ਤੁਹਾਨੂੰ ਦੱਸਾਂਗੇ ਉਹ ਇੰਟਰਵਿਊ ਦਾ ਮਤਲਬ ਕੀ ਬਣਦਾ ਸੀਗਾ, ਜਿੱਥੇ ਉਹਨੂੰ ਮਨਦੀਪ ਨੂੰ ਇਹ ਜਵਾਬ ਦੇਣਾ ਚਾਹੀਦਾ ਸੀ ਬੀਬੀ ਨੂੰ, ਪੱਤਰਕਾਰ ਨੂੰ, ਵੀ ਇੰਟਰਵਿਊ ਆਪਣੇ ਜਿਹੜੀ ਤੂੰ ਗੱਲ ਕਰਦੀ ਹੈ ਬੰਦੀ ਸਿੰਘਾਂ ਦੀ ਵੀ ਨਾ, ਜਿਹੜੇ ਪੱਚੀ ਪੱਚੀ ਤੀਹ ਸਾਲ ਦੇ ਵੀ ਉਹ ਜੇ ਆ ਗਏ ਪੰਜਾਬ 'ਚ ਕੀ ਸੁਧਰ ਜੂਗਾ। ਮਨਦੀਪ ਨੂੰ ਉੱਥੇ ਜਵਾਬ ਦੇਣਾ ਚਾਹੀਦਾ ਸੀ ਪੱਤਰਕਾਰ ਬੀਬੀ ਨੂੰ ਵੀ ਉੱਥੇ ਇਕੱਲੇ ਬੰਦੀ ਸਿੰਘ ਨਹੀਂ ਬੈਠੇ, ਉੱਥੇ ਸਾਡੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਬੈਠਾ, ਜਿਹਨੂੰ ਅੱਠ ਲੱਖ ਲੋਕਾਂ ਦੀ ਗਿਣਤੀ ਨੇ ਚੁਣਿਆ ਹੋਇਆ। ਉਹ ਕੋਈ ਵੋਟਾਂ ਕੋਈ ਸਿਲੈਕਟ ਹੋ ਕੇ ਸਰਬਸੰਮਤੀ ਨਾਲ ਬਣਿਆ ਹੋਇਆ ਬੰਦਾ, ਉਹ ਕੋਈ ਵੋਟਾਂ ਬੂਟਾਂ ਨਾਲ ਨਹੀਂ ਬਣਿਆ ਹੋਇਆ, ਉਹ ਉਹਨੂੰ ਕੌਮ ਨੇ ਚੁਣਿਆ ਹੋਇਆ। ਤੇ ਇਹ ਦੀਪ ਇਹ ਉੱਥੇ ਮਨਦੀਪ ਨੂੰ ਬੀਬੀ ਨੂੰ ਜਵਾਬ ਦੇਣਾ ਚਾਹੀਦਾ ਸੀਗਾ, ਪਰ ਮਨਦੀਪ ਨੇ ਉੱਥੇ ਗੱਲ ਗੋਲ-ਮੋਲ ਕਰਤੀ। ਚਲੋ ਉਹ ਆਪਾਂ ਇੰਟਰਵਿਊ ਦੀ ਗੱਲ ਫੇਰ ਕਰਦੇ ਹਾਂ।
ਹੁਣ ਆ ਜੀ ਗੱਲ ਆਪਾਂ ਜੀ ਇਹ ਜਿਹੜੇ ਵੀ ਆਪਾਂ ਸਾਰੇ ਆਪਾਂ ਕਹਿੰਦੇ ਆ ਵੀ ਭਾਈ ਜਿਹੜੇ ਬੰਦੀ ਸਿੰਘ ਨੇ ਜਾਂ ਬੰਦੀ ਸਿੰਘਾਂ ਨੂੰ ਛੱਡਦੇ ਕਿਉਂ ਨਹੀਂ ਜਾਂ ਕੀ ਗੱਲਬਾਤ ਆ ਵੀ ਇਹਦੇ ਵਿੱਚ ਜੇ ਤੁਸੀਂ ਦੇਖੋਗੇ ਨਾ, ਅੱਜ ਇੱਕ ਕੁਝ ਇੰਟਰਵਿਊ ਬਾਹਰ ਆ ਰਹੇ ਨੇ, ਇਹ ਜਸਕਰਨ ਸਿੰਘ ਕਾਹਨ ਸਿੰਘ ਵਰਗੇ ਜਿਹੜੇ ਬੰਦੇ ਨੇ ਉਹਨਾਂ ਵਰਗੇ ਬੜੇ ਇੰਟਰਵਿਊ ਬਾਹਰ ਆ ਰਹੇ ਨੇ ਤੇ ਉਹ ਇੰਟਰਵਿਊਆਂ ਵਿੱਚ ਜਸਕਰਨ ਸਿੰਘ ਕਾਹਨ ਸਿੰਘ ਬੜਾ ਇਮੋਸ਼ਨਲ ਰੋ ਰਿਹਾ, ਆਪਣੇ ਅੰਦਰੋਂ ਦਰਦ ਕੱਢ ਰਿਹਾ ਵੀ ਮੈਂ ਕੋਈ ਗੱਦਾਰ ਨਹੀਂ, ਮੈਂ ਕੋਈ ਇਦਾਂ ਦੀ, ਮੈਂ ਕੋਈ ਉਦਾਂ ਨਹੀਂ, ਜਿਹਨੂੰ ਖਾਸਾ ਲੰਬਾ ਸਮਾਂ ਜਿਹਨੇ ਸਿਮਰਨਜੀਤ ਮਾਨ ਦੀ ਪਾਰਟੀ 'ਚ ਕੰਮ ਕੀਤਾ ਤੇ ਬਾਅਦ 'ਚ ਸਿਮਰਨਜੀਤ ਮਾਨ ਨੇ ਉਹਨੂੰ ਟਾਟਾ ਬਾਏ ਬਾਏ ਕਰਤਾ। ਉਹਦਾ ਕੁਛ ਕਾਰਨ ਬਣਿਆ ਕਿਉਂਕਿ ਇਹ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਇਹ ਉਹੀ ਬੰਦਾ ਜਿਹਨੇ ਆ ਪਿਛਲੇ ਸਾਡੇ ਕੋਲ ਇਹਦੇ ਪੇਪਰ ਪਹੁੰਚੇ ਨੇ ਜਿਹੜੇ ਇਹਨਾਂ ਨੇ ਭੇਜਿਆ ਸੀਗਾ ਗ੍ਰਹਿ ਮੰਤਰੀ ਨੂੰ ਲਿਖ ਕੇ ਲੈਟਰ, ਸਾਰੀ ਲੈਟਰ ਇਹਨਾਂ ਨੇ ਕੰਪਿਊਟਰ ਨਾਲ ਲਿਖੀ, ਕੰਪਿਊਟਰ ਨਾਲ ਪਾਈ ਵੀ ਭਾਈ ਅੰਮ੍ਰਿਤਪਾਲ ਨੂੰ, ਉਹ ਚ ਅੰਮ੍ਰਿਤਪਾਲ ਡਿਬਰੂਗੜ੍ਹ ਵਾਲੇ ਬੰਦੀ ਸਿੰਘਾਂ ਦੀ ਗੱਲ ਹੋ ਰਹੀ ਸੀਗੀ। ਜਦ ਇਧਰੋਂ ਵੀਡੀਓ ਚਾੜੀ ਗਈ ਉਹ ਸਲਿੱਪ ਕੱਢ ਕੇ, ਕਿਉਂਕਿ ਇਹਨਾਂ ਨੇ ਸਲਿੱਪ ਭੇਜਤੀ ਸੀਗੀ ਉਹ, ਹਲੇ ਇਹ ਵੀ ਨਹੀਂ ਪਤਾ, ਇਹ ਵੀ ਨਹੀਂ ਪਤਾ ਵੀ ਜਿਹੜੀ ਚਿੱਠੀ ਇਹਨਾਂ ਨੇ ਗ੍ਰਹਿ ਮੰਤਰੀ ਨੂੰ ਭੇਜੀ ਆ, ਮੈਂ ਬਾਅਦ ਚ ਤੁਹਾਨੂੰ ਸਕਰੀਨਸ਼ਾਟ ਚਾੜੂੰਗਾ ਵੀ ਉਹਦੇ ਉੱਤੇ ਜਿਹੜੀ ਇਹ ਲਿਖ ਕੇ ਸਾਨੂੰ ਸੋਸ਼ਲ ਮੀਡੀਆ ਤੇ ਪਾਈ ਗਈ ਆ ਵੀ ਇਹੀ ਬਿਲਕੁਲ ਸੇਮ ਉੱਥੇ ਪਹੁੰਚੀ ਆ। ਕਿਉਂਕਿ ਬਾਕੀ ਜਿਹੜੇ ਬੰਦੀ ਸਿੰਘਾਂ ਦੀ ਇਹ ਗੱਲ ਕਰਦੇ ਨੇ ਡਿਬਰੂਗੜ੍ਹ ਵਾਲਿਆਂ ਦੀ, ਉਹ ਸਾਰਾ ਕੁਝ ਉਹਨਾਂ ਨੇ ਕੰਪਿਊਟਰ ਨਾਲ ਲਿਖ ਲਿਆ ਤੇ ਐਂਡ ਤੇ ਆ ਕੇ ਥੱਲੇ ਵਾਲੇ ਪਾਸੇ ਜਦ ਇਹ ਜਨਤਕ ਹੋਈ ਰੌਲਾ ਪਾਇਆ ਗਿਆ, ਚਲੋ ਸਾਡੇ ਮਿੱਤਰਾਂ ਵੱਲੋਂ ਉੱਥੇ ਜਿਹੜੇ ਪੰਜਾਬ 'ਚ ਬੈਠੇ ਉਹਨਾਂ ਵੱਲੋਂ ਰੌਲਾ ਪਾਇਆ ਗਿਆ, ਕੁਝ ਵੀਡੀਓ ਇੱਧਰੋਂ ਪਈਆਂ ਨੇ। ਇਹਨਾਂ ਨੇ ਕੀ ਕੀਤਾ ਜੀ, ਚੁਸਤ ਚਲਾਕੀ ਕੀਤੀ, ਜਸਕਰਨ ਸਿੰਘ ਕਾਹਨ ਸਿੰਘ ਵਰਗਿਆਂ ਨੇ ਥੱਲੇ ਪੈਨ ਨਾਲ ਲਿਖਤਾ ਤੇ ਹੋਰ ਬੰਦੀ ਸਿੰਘ ਜਿਹੜੇ ਪੱਚੀ ਪੱਚੀ ਸਾਲ ਉਹ ਪੈਨ ਨਾਲ ਲਿਖਿਆ ਗਿਆ ਸੀਗਾ। ਹੁਣ ਉਹ ਚਿੱਠੀ ਭੇਜਣੀ ਸੀਗੀ ਆਪਣੇ ਗ੍ਰਹਿ ਮੰਤਰੀ ਨੂੰ ਆਪਣੇ ਵੀ ਭਾਈ ਇਹਦੇ ਵਿੱਚ ਵੀ ਬੰਦੀ ਸਿੰਘਾਂ ਨੂੰ ਛੱਡੋ। ਚਲੋ ਹੋਏ ਹੁਣ ਇਹ ਗੱਲ ਜਸਕਰਨ ਸਿੰਘ ਕਾਹਨ ਸਿੰਘ ਕਰੀ ਕਰੂਗਾ ਇਹ। ਹੁਣ ਗੱਲ ਕਰੀਏ ਮੇਨ ਜਿਹੜੇ ਇਹ ਕਹਿੰਦੇ ਨੇ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਪਰੋਲ ਮਿਲਦੀ, ਬੰਦੀ ਸਿੰਘ ਕਿਉਂ ਨਹੀਂ ਬਾਹਰ ਆਉਂਦੇ ਹੈਗੇ, ਵੀ ਜਿਹੜੇ ਬਾਹਰ ਆਏ ਸੀ ਜਿਨ੍ਹਾਂ ਨੂੰ ਪਰੋਲ ਮਿਲੀ ਸੀ, ਸਾਡੇ ਕਿਹੜੇ ਕੌਮ ਦੇ ਬੰਦਿਆਂ ਨੇ ਜਾਂ ਕਿਹੜੇ ਸਾਡੇ ਜਥੇਦਾਰ ਸਾਹਿਬ ਨੇ ਕੌਮ ਨੂੰ ਇੱਕ ਆਦੇਸ਼ ਦੇ ਕੇ ਕਹਿਤਾ ਵੀ ਭਾਈ ਵੀ ਇਹ ਬੰਦਿਆਂ ਨੇ ਸਾਡੇ ਲਈ, ਚਾਹੇ ਉਹ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਹੋਵੇ, ਅੱਜ ਵੀ ਉਹ ਬੰਦਾ ਸਾਈਕਲ ਦੇ ਉੱਤੇ ਆ, ਅੱਜ ਵੀ ਉਹ ਬੰਦੇ ਦੇ ਹਾਲਾਤ ਘਰ ਦੇ ਵਿੱਚ ਕੀ ਨੇ, ਇਹ ਉਹੀ ਨੇ ਜਿਹਨੂੰ ਤੁਸੀਂ ਅੱਜ ਇਹ ਕਹਿੰਦੇ ਹੋ ਵੀ ਭਾਈ ਜਿਹੜਾ ਬੇਅੰਤ ਸਿੰਘ ਆ, ਬੇਅੰਤ ਸਿੰਘ ਬੇਅੰਤ ਸਿੰਘ ਬੁੱਚੜ ਜਿਹਨੂੰ ਤੁਸੀਂ ਕਹਿੰਦੇ ਹੋ, ਉਹਨਾਂ ਨੂੰ ਸੋਧਣੇ ਵਾਲੇ ਬੰਦੇ ਸੀਗੇ ਇਹ। ਇਹ ਉਹੀ ਨੇ ਲਖਵਿੰਦਰ ਸਿੰਘ ਨਾਰੰਗਵਾਲ ਹੋਣੀ। ਇਹ ਆਇਆ ਭਾਈ ਗੁਰਦੀਪ ਸਿੰਘ ਖੇੜਾ ਆਇਆ, ਇੰਜੀਨੀਅਰ ਸਾਹਿਬ ਨਿਕਲੇ ਤੇ ਹੋਰ ਆਪਣੇ ਇੱਕ ਜਿਹੜੇ ਆਪਣੇ ਦੂਜੇ ਬੰਦੀ ਸਿੰਘ ਸੀਗੇ ਆਪਣੇ ਮਾੜਾ ਜਿਹਾ ਨਾਂ ਰਿਪੀਟ ਕਰਿਓ ਕਰ ਯਾਰ, ਮੇਰੇ ਦਿਮਾਗ ਦੇ ਵਿੱਚੋਂ ਗੱਲ ਨਿਕਲ ਗਈ। ਉਹ ਇੱਕ ਸੀਗੇ ਆਪਣੇ ਗੁਰਦੀਪ ਖੇੜਾ ਜੋ ਬੰਦੀ ਸਿੰਘ ਸੀਗੇ, ਤੇ ਇੱਕ ਸੀਗੇ ਆਪਣੇ ਜੋ ਆਪਣੇ ਲਖਵਿੰਦਰ ਬਾਈ, ਇੱਕ ਇਹ ਹੋ ਗਿਆ, ਤੇ ਇੱਕ ਸੀਗੇ ਆਪਣੇ ਇੰਜੀਨੀਅਰ ਸਾਹਿਬ, ਤੇ ਤੀਜੇ ਹੋ ਗਏ ਆਪਣੇ ਜਿਹੜੇ ਨਾਂ ਮਾੜਾ ਜਿਹਾ ਰਿਪੀਟ ਕਰਿਓ ਯਾਰ, ਨਾਂ ਦਿਮਾਗ ਦੇ ਵਿੱਚੋਂ ਨਿਕਲ। ਚਲੋ ਆਪਾਂ ਗੱਲ ਉਹ ਕਰ ਲੈਂਦੇ ਦੁਬਾਰਾ ਚ, ਫਿਰ ਆਪਣੇ ਦਿਮਾਗ ਚ ਆਈ ਨਹੀਂ ਮੇਰੇ ਗੱਲ ਉਹ ਵੀ। ਹੁਣ ਗੱਲ ਇੱਥੇ ਆ ਗਈ ਵੀ ਜਿਹੜੇ ਜਿਹੜੇ ਰਾਜੋਆਣਾ ਸਾਹਿਬ, ਰਾਜੋਆਣਾ ਸਾਹਿਬ ਜਿਹੜਾ ਰਾਜੋਆਣਾ ਸਾਹਿਬ ਸੀ ਉਹ ਵੀ ਆਏ ਸੀਗੇ। ਜਿਹੜੇ ਜਿਹੜੇ ਬੰਦੇ ਆਏ ਨੇ ਇਹਨਾਂ ਨੇ ਇਹ ਉਹ ਸ਼ਮਸ਼ੇਰ ਸਿੰਘ ਵੀ, ਹਾਂਜੀ ਇਹ ਵੀ ਸ਼ਮਸ਼ੇਰ ਸਿੰਘ ਵੀ ਹੋ ਗਏ, ਤੇ ਜਿਹੜੇ ਜਿਹੜੇ ਬੰਦੇ ਆਏ ਨੇ ਇਹਨਾਂ ਨੇ ਕਿੰਨੀ ਕੁ ਉਹਨਾਂ ਦੀ ਸਪੋਰਟ ਕਰਤੀ, ਤਾਂ ਕਿੰਨਾ ਕੁ ਉਹਨਾਂ ਦੇ ਪੈਰਾਂ ਦੇ ਥੱਲੇ ਇਹਨਾਂ ਨੇ ਹੱਥ ਰੱਖਤੇ, ਤੇ ਕਿੰਨੀ ਕੁ ਉਹਨਾਂ ਦੀ ਇਹਨਾਂ ਨੇ ਗੱਲਾਂ ਮੰਨ ਲਈਆਂ। ਇੱਥੋਂ ਤੱਕ ਵੀ ਜੇ ਰਾਜੋਆਣਾ ਸਾਹਿਬ ਵੱਲੋਂ ਕੁਝ ਕੁ ਬਿਆਨ ਦਿੱਤੇ ਗਏ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਜਾਂ ਮੰਨ ਲਓ ਵੀ ਜਾਣੀ ਕਿ ਭਾਈ ਗੁਰਦੀਪ ਸਿੰਘ ਖੇੜਾ ਨੂੰ ਲੈ ਕੇ, ਉਹਨਾਂ ਦੇ ਸਪੈਸ਼ਲ ਉਹਨਾਂ ਦੀ ਸਟੇਜ ਤੇ ਖੜ੍ਹਨ ਦੇ, ਉੱਥੇ ਵੀ ਇੱਕ ਕਾਰਨ ਬਣਦਾ ਹੋ ਸਕਦਾ ਵੀ ਭਾਈ ਜਿਹੜਾ ਗੁਰਦੀਪ ਸਿੰਘ ਖੇੜਾ ਜੋ ਮਤਲਬ ਹੋਰ ਬੰਦੀ ਸਿੰਘ ਨੇ, ਇਹਨਾਂ ਦੇ ਜਿਹੜੇ ਉੱਥੇ ਦੇ ਜਿਹੜੇ ਕਾਰਵਾਈ ਜਿਹੜੀ ਹੁੰਦੀ ਹੈ ਜਾਂ ਵਕੀਲ ਜਾਂ ਕੁਝ ਵੀ ਕੇਸ, ਉਹ ਡਾਇਰੈਕਟ ਕਹਿ ਰਹੇ ਨੇ ਵੀ ਭਾਈ ਸ਼੍ਰੋਮਣੀ ਅਕਾਲੀ ਦਲ ਕਰ ਰਹੀ ਆ। ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੇ ਆ ਜਿਹੜੇ ਡਿਬਰੂਗੜ੍ਹ ਵਾਲਿਆਂ ਨੇ ਇਹਨਾਂ ਲਈ ਵੀ ਪੈਸੇ ਦਿੱਤੇ ਸੀਗੇ, ਇਹਨਾਂ ਲਈ ਵੀ ਇਹਨਾਂ ਨੇ ਵਕੀਲ ਖੜੇ ਕੀਤੇ ਨੇ। ਇਹ ਅੱਜ ਵੀ ਬਿਆਨ ਪਏ ਨੇ, ਇਹਨਾਂ ਦੇ ਘਰਦਿਆਂ ਦੇ ਵੀ ਪਏ ਨੇ। ਇੱਥੋਂ ਤੱਕ ਵੀ ਜਿੰਨੇ ਵੀ ਇਹ ਬੰਦੀ ਸਿੰਘ ਨਾ ਆਪਣੇ ਆਪ ਨੂੰ ਸਮਝਦੇ ਨੇ ਡਿਬਰੂਗੜ੍ਹ ਵਾਲੇ ਦੇ, ਇਹਨਾਂ ਦੇ ਘਰਦਿਆਂ ਨੂੰ ਡਿਬਰੂਗੜ੍ਹ ਤੱਕ ਲਿਜਾਣੇ ਵਾਲੀ ਐਸਜੀਪੀਸੀ ਸ਼੍ਰੋਮਣੀ ਕਮੇਟੀ ਵਾਲੇ ਬੰਦੇ ਸੀਗੇ, ਉਹ ਸਾਡੇ ਕੋਲ ਵੀਡੀਓ ਪਈਆਂ ਨੇ ਉਹ। ਹੁਣ ਕਰੀਏ ਆਪਾਂ ਮੇਨ ਗੱਲ ਵੀ ਭਾਈ ਜਿਹਦੇ ਉੱਤੇ ਵੀ ਕਿਉਂ ਨਹੀਂ ਸਾਡੇ ਜਿਹੜੇ ਬੰਦੀ ਸਿੰਘ ਕਿਉਂ ਨਹੀਂ ਛੁੱਟਦੇ, ਵੀ ਕੀ ਕਾਰਨ ਆ। ਪੰਜਾਬ 'ਚ ਸਿਰਫ ਦੋ ਧਿਰਾਂ ਨੇ, ਦੋ ਖੇਤਰੀ ਪਾਰਟੀਆਂ ਨੇ ਜਿਹੜੀਆਂ ਮੇਨ ਮੂਹਰੇ ਗਿਣੀਆਂ ਜਾਂਦੀਆਂ ਨੇ। ਇੱਕ ਹੋ ਗਏ ਸੁਖਬੀਰ ਬਾਦਲ ਹੋਣੀ ਤੇ ਇੱਕ ਹੋ ਗਏ ਆਪਣੇ ਸਿਮਰਨਜੀਤ ਮਾਨ ਦੀ ਪਾਰਟੀ, ਜਿਹਨੂੰ ਤੁਸੀਂ ਪੰਥਕ ਆਗੂ ਤੇ ਖਾਲਿਸਤਾਨੀ ਆਗੂ ਵੀ ਕਹਿੰਦੇ ਹੋ। ਬਹੁਤ ਭੀੜ ਇੱਥੇ ਜਿਹੜੀ ਪਿੱਛੇ ਉਹਦੇ ਲੱਗੀ ਹੋਈ ਆ। ਹੁਣ ਅੱਜ ਮੈਂ ਤੁਹਾਨੂੰ ਇੱਕ ਸਬੂਤ ਤੇ ਪ੍ਰੂਫ ਦਿਖਾਉਣਾ, ਫਿਰ ਆਪਾਂ ਕਰਦੇ ਹਾਂ ਗੱਲ ਦਾ ਨਿਚੋੜ ਕਰਦੇ ਹਾਂ। ਪਹਿਲਾਂ ਆਪਾਂ ਵੀਡੀਓ ਸੁਣ ਲਈਏ। ਇੱਕ ਵੀਡੀਓ ਤੁਹਾਨੂੰ ਮੈਂ ਸੁਣਾਉਣਾ ਪਹਿਲਾਂ, ਆਹ ਸੁਣੋ ਵੀਡੀਓ ਮੱਕੜ ਦੇ ਇੰਟਰਵਿਊ ਦੇ ਵਿੱਚ,
ਚਾਹੇ ਉਹ ਭਾਈ ਹਵਾਰਾ ਹੋਣ, ਰਾਜੋਆਣਾ ਹੋਣ।
ਆਹ ਸੁਣੋ ਕਿਹੜਾ ਕੀ ਕਹਿੰਦਾ ਇਹ,
ਦੇਖੋ, ਮੇਰੇ 'ਚ ਜਿੰਨਾ ਚਿਰ
ਸੁਣੋ।
ਰਵਨੀਤ ਬਿੱਟੂ ਅੱਜ ਇੰਨੇ ਸਾਲਾਂ ਤੋਂ ਬਾਅਦ ਕੀ ਮਹਿਸੂਸ ਕਰਦੇ ਆ, ਚਾਹੇ ਉਹ ਭਾਈ ਹਵਾਰਾ ਹੋਣ, ਚਾਹੇ ਭਾਈ ਰਾਜੋਆਣਾ ਹੋਣ?
ਦੇਖੋ, ਮੇਰੇ 'ਚ ਜਿੰਨਾ ਚਿਰ ਸਾਹ 'ਚ ਸਾਹ ਏ ਤੇ ਕਾਨੂੰਨ ਆ, ਪ੍ਰੈਜ਼ੀਡੈਂਟ ਛੱਡ ਦੇ ਛੱਡ ਦੇਣਾ ਉਹ ਤੇ ਮੇਰਾ ਉਹ ਮੈਂ ਕਾਨੂੰਨ ਨੂੰ ਮੰਨੂਗਾ, ਪਰ ਜਿੰਨਾ ਚਿਰ ਮੇਰੇ 'ਚ ਦਮ 'ਚ ਦਮ ਆ, ਮੈਂ ਪੂਰੀ ਬਾਹ ਲਾਉਂਗਾ ਵੀ ਇਹ ਬਾਹਰ ਇੱਕ ਸ- ਦਿਨ ਤੱਕ ਹੀ ਇੱਕ ਸਕਿੰਟ ਲਈ ਨਾ ਆ ਸਕਣ।
ਰਵਨੀਤ ਬਿੱਟੂ ਅੱਜ ਇੰਨੇ ਸਾਲਾਂ ਤੋਂ ਬਾਅਦ ਕੀ
ਇਹ ਹੋ ਗਈ ਗੱਲ ਇੱਕ। ਰਵਨੀਤ ਬਿੱਟੂ ਕੌਣ ਆ? ਅੱਜ ਦੇ ਟਾਈਮ 'ਚ ਬੀਜੇਪੀ ਦੁਆਰਾ ਸਿਲੈਕਟ ਕੀਤਾ ਹੋਇਆ ਪੰਜਾਬ ਦਾ ਇੱਕ ਉਹ ਨੁਮਾਇੰਦਾ, ਇੱਕ ਉਹ ਨੇਤਾ, ਇੱਕ ਉਹ ਮੰਤਰੀ ਜਿਹੜਾ ਬੀਜੇਪੀ ਨੂੰ ਪੰਜਾਬ ਦੇ ਵਿੱਚ ਪ੍ਰਮੋਟ ਕਰ ਰਿਹਾ, ਉਹਨਾਂ ਦਾ ਕੈਬਨਿਟ ਮੰਤਰੀ ਹੈ। ਇਹ। ਕੀ ਕਹਿ ਰਿਹਾ? ਕਹਿੰਦਾ ਵੀ ਮੇਰੇ ਜਦ ਤੱਕ ਸਾਹ 'ਚ ਸਾਹ, ਮੇਰੇ ਜਦ ਤੱਕ ਦਮ ਆ ਮੇਰੇ 'ਚ, ਵੀ ਮੈਂ ਇਹ ਚੀਜ਼ ਦੀ ਗਾਰੰਟੀ ਦਿੰਨਾ ਵੀ ਉਹ ਇੱਕ ਸਕਿੰਟ ਤੱਕ ਬਾਹਰ ਨਹੀਂ ਆਉਣਗੇ। ਇਹ ਬਿੱਟੂ, ਰਵਨੀਤ ਬਿੱਟੂ ਦੇ ਬਿਆਨ ਨੇ, ਰਵਨੀਤ ਬਿੱਟੂ ਦੇ ਬਿਆਨ ਨੇ। ਮੈਂ ਫੇਰ ਰਿਪੀਟ ਕਰ ਦਵਾਂ, ਰਵਨੀਤ ਬਿੱਟੂ ਸਾਹਿਬ ਕਹਿ ਰਹੇ ਨੇ ਵੀ ਭਾਈ ਜਿਹੜੇ ਬੰਦੀ ਸਿੰਘ ਨੇ ਸਾਡੇ, ਵੀ ਚਾਹੇ ਜਿੰਨਾ ਟਾਈਮ ਮੇਰੇ 'ਚ ਦਮ 'ਚ ਦਮ ਆ, ਵੀ ਮੈਂ ਇਹਨਾਂ ਨੂੰ ਬਾਹਰ ਨਹੀਂ ਆਉਣ ਦਿੰਦਾ। ਹੁਣ ਰਵਨੀਤ ਬਿੱਟੂ ਨੇ ਇਹ ਗੱਲ ਦਾ ਬਿਆਨ ਦਿੱਤਾ, ਰਵਨੀਤ ਬਿੱਟੂ ਵਾਲਾ ਜਿਹੜਾ ਬਿਆਨ ਦਿੱਤਾ ਹੋਇਆ, ਤੇ ਉਹ ਤੋਂ ਬਾਅਦ ਸਾਡੇ ਪੰਥਕ ਆਗੂ ਜਿਹਨੂੰ ਤੁਸੀਂ ਕਹਿੰਦੇ ਹੋ, ਅਸੀਂ ਕਿਉਂ ਕਹਿੰਦੇ ਵੀ ਭਾਈ ਪਹਿਲਾਂ ਪੰਜਾਬ ਦੇ ਵਿੱਚ ਇਹ ਕਲੀਅਰ ਕੱਟ ਹੋਣੀ ਜ਼ਰੂਰੀ ਗੱਲ ਆ ਵੀ ਭਾਈ ਜਿਹੜੇ ਸਾਡੇ ਪੰਥਕ ਆਗੂ ਨੇ, ਜਿਹੜੇ ਆਪਣੇ ਆਪ ਨੂੰ ਖਾਲਿਸਤਾਨੀ, ਜਿਹੜੇ ਆਪਣੇ ਆਪ ਨੂੰ ਬੰਦੀ ਸਿੰਘਾਂ ਨੂੰ ਕਹਿ ਕੇ ਪ੍ਰਮੋਟ ਕਰਦੇ ਨੇ, ਵੀ ਕੀ ਉਹ ਸਹਿਮਤ ਨੇ ਵੀ ਸਾਡੇ ਜਿਹੜੇ ਮਤਲਬ ਜਾਣੀ ਕਿ ਬੰਦੀ ਸਿੰਘ ਨੇ ਵੀ ਉਹ ਬਾਹਰ, ਖਾਸ ਕਰ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਗੱਲ ਕਦੇ ਨਹੀਂ ਕਰਦੇ, ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਗੱਲ ਕਦੇ ਨਹੀਂ ਕਰਦੇ, ਨਾ ਕੋਈ ਹੋਰ ਕਰੇ, ਨਾ ਕੋਈ ਤੀਜਾ, ਨਾ ਕੋਈ ਚੌਥਾ। ਸਾਨੂੰ ਜਿਨ੍ਹਾਂ ਨੂੰ ਇਹ ਪੰਥ ਵਿਰੋਧੀ ਸਮਝਦੇ ਨੇ, ਸਿੱਖ ਵਿਰੋਧੀ ਸਮਝਦੇ ਨੇ, ਅਸੀਂ ਆਪਣਾ ਜਥੇਦਾਰ ਜੇ ਅੱਜ ਦੇ ਟਾਈਮ ਦੇ ਵਿੱਚ ਮੰਨਦੇ ਆ ਤਾਂ ਸਾਡੇ ਲਈ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ, ਇਹ ਤੋਂ ਉੱਤੇ ਗੱਲ ਕੁਝ ਨਹੀਂ ਹੋ ਸਕਦੀ, ਜਿਹਨੂੰ ਸਾਡੀ ਕੌਮ ਨੇ ਚੁਣਿਆ ਤੇ ਅਸੀਂ ਰਿਸਪੈਕਟ ਕਰਦੇ ਹਾਂ, ਰਿਸਪੈਕਟ ਕਰਦੇ ਰਹਾਂਗੇ। ਹੁਣ ਇਹ ਹੋ ਗਿਆ ਗੱਲ ਬਿੱਟੂ ਦਾ ਬਿਆਨ। ਹੁਣ ਬਿੱਟੂ ਦਾ ਜਿਹੜਾ ਬਿਆਨ ਦਿੱਤਾ ਹੋਇਆ ਤੇ ਬਿੱਟੂ ਦਾ ਸਪੋਰਟਰ ਕੌਣ ਆਹ ਸੁਣੋ ਜੀ ਕਰਾਂ ਮਾੜਾ ਜਿਹਾ ਬਿਆਨ, ਕੌਣ ਬੋਲ ਰਿਹਾ ਹੈ।
ਬਹੁਤ ਬਿੱਟੂ ਜੀ ਤੇ ਮੈਂ ਇਹ ਪਾਰਲੀਮੈਂਟ ਦੇ ਵਿੱਚ ਬਹੁਤ ਨੇੜੇ ਹੋ ਕੇ ਸਾਰੇ ਕੰਮ ਕੀਤੇ ਹੈਗੇ ਹੈ ਤੇ ਉਸ ਵੇਲੇ ਬੀਜੇਪੀ ਸਰਕਾਰ ਦੀ ਪੂਰੀ ਆਪੋਜੀਸ਼ਨ ਉਹਨਾਂ ਨੇ ਤੇ ਮੈਂ ਤੇ ਬਾਕੀ ਦੀ ਆਪੋਜੀਸ਼ਨ ਪਾਰਟੀਆਂ ਨੇ ਕੀਤੀ ਹੈ, ਤੋਂ ਸਾਡੀ ਯਾਰੀ ਉਦੋਂ ਦੀ ਪੱਕੀ ਹੈ ਤੇ ਉਹ ਹੁਣ ਟੁੱਟ ਨਹੀਂ ਰਹੀ। ਬਿੱਟੂ ਜੀ ਤੇ ਮੈਂ ਇਹ ਪਾਰਲੀਮੈਂਟ ਦੇ ਵਿੱਚ ਬਹੁਤ ਨੇੜੇ ਹੋ ਕੇ।
ਇਹ ਹੈਗੇ ਨੇ ਜੀ ਆਪਣੇ ਖਾਲਿਸਤਾਨੀ ਲੀਡਰ, ਪੰਜਾਬ 'ਚ ਆਪਣੇ ਆਪ ਨੂੰ ਪ੍ਰਮੋਟ ਕਰਨੇ ਵਾਲੇ ਤੇ ਬੰਦੀ ਸਿੰਘਾਂ ਦੇ ਮਸਲੇ ਚੱਕਣੇ ਵਾਲੇ, ਜਿਹੜੇ ਕਹਿੰਦੇ ਨੇ ਭਾਈ ਵੀ ਇਹ ਕਹਿੰਦੇ ਨੇ ਬਿੱਟੂ ਜੀ ਤੇ ਸਾਡੀ ਯਾਰੀ ਪਾਰਲੀਮੈਂਟ ਦੇ ਵਿੱਚ ਤੂਤ ਦੇ ਮੋਛੇ ਤੋਂ ਵੀ ਜ਼ਿਆਦਾ ਤਕੜੀ ਹੈ। ਇਹ ਨੇ ਜੀ ਆਪਣੇ ਪੰਥਕ ਉਮੀਦਵਾਰ, ਪੰਥਕ ਆਗੂ ਸਿਮਰਨਜੀਤ ਮਾਨ ਜੀ ਦੇ ਬਿਆਨ। ਹੁਣ ਰਵਨੀਤ ਬਿੱਟੂ ਕੌਣ ਆ, ਪਹਿਲਾਂ ਉਹਦੀ ਥੋੜੀ ਜਿਹੀ ਆਪਾਂ ਇੰਟਰੋਡਕਸ਼ਨ ਜੀ ਤੁਹਾਨੂੰ ਦੇ ਦਈਏ, ਤੁਸੀਂ ਤਕਰੀਬਨ ਤੁਸੀਂ ਜਾਣਦੇ ਵੀ ਹੋ। ਰਵਨੀਤ ਬਿੱਟੂ ਉਹ ਬੰਦੇ ਦਾ ਪੋਤਾ ਜਿਹਨੇ ਪੰਜਾਬ ਦੇ ਵਿੱਚ ਇੱਕ ਟਾਈਮ ਦੇ ਵਿੱਚ ਪੂਰੀ ਨਸਲ ਸਿੱਖਾਂ ਦੀ ਖਤਮ ਕਰਤੀ ਸੀ ਇੱਕ ਏਰੀਏ ਦੇ ਵਿੱਚ, ਜਿੱਥੇ ਬਹੁਤ ਸਮਾਂ ਲੱਗ ਗਿਆ ਸੀਗਾ, ਟਾਈਮ ਲੱਗ ਗਿਆ ਸੀਗਾ ਵੀ ਜਿਹੜੀ ਜੰਜ ਜਿਹੜੀ ਚੜ੍ਹੀ ਨਹੀਂ ਸੀਗੀ ਉਹ। ਇਹ ਜੋ ਮਾਨ ਸਾਹਿਬ ਨੇ ਆਪਣੇ ਇਹ ਕਹਿ ਰਹੇ ਨੇ ਅਸੀਂ ਦੋਹਾਂ ਨੇ ਪਾਰਲੀਮੈਂਟ ਦੇ ਵਿੱਚ ਰਲ ਕੇ ਬੜੇ ਮੁੱਦੇ ਅਸੀਂ ਦੋਹਾਂ ਨੇ ਇਕੱਠੇ ਕੀਤੇ ਨੇ ਤੇ ਸਾਡੀ ਜਿਹੜੀ ਯਾਰੀ ਅੱਜ ਤੱਕ ਟੁੱਟ ਨਹੀਂ ਰਹੀ। ਤੇ ਜੋ ਸਿਮਰਨਜੀਤ ਮਾਨ ਦੇ ਨਾਲ ਇੱਕ ਹੋਰ ਬੰਦਾ ਰਹਿੰਦਾ ਮੋਹਿੰਦਰਪਾਲ ਸਿੰਘ ਜੀ, ਜਿਹੜੇ ਤੁਸੀਂ ਜਾਣਦੇ ਹੋ ਮੋਹਿੰਦਰਪਾਲ ਕੌਣ ਆ, ਫੋਟੋ ਲਾ ਦੂੰ ਮੈਂ ਇੱਥੇ, ਜੇ ਵਿੱਚ ਫੋਟੋ ਤੁਹਾਨੂੰ ਦਿਖਾ ਵੀ ਦੂੰ ਮੈਂ। ਉਹ ਕਹਿ ਰਿਹਾ ਸਾਡੀ ਬਿੱਟੂ ਨਾਲ ਰਿਸ਼ਤੇਦਾਰੀ ਆ ਤੇ ਬਿੱਟੂ ਵੀ ਮੰਨ ਰਿਹਾ, ਉਹ ਵੀ ਸੋਸ਼ਲ ਮੀਡੀਆ ਦੇ ਉੱਤੇ।
ਸੋ ਇੱਥੋਂ ਅੰਦਾਜ਼ਾ ਆਪਾਂ ਲਾ ਲਈਏ, ਬਿੱਟੂ ਦਾ ਪਹਿਲਾ ਬਿਆਨ ਚੱਕ ਲਈਏ, ਮੱਕੜ ਨਾ ਹੋਈ ਇੰਟਰਵਿਊ ਦਾ, ਵੀ ਭਾਈ ਮੇਰੇ ਜਦ ਤੱਕ ਦਮ 'ਚ ਦਮ ਆ, ਜਦ ਤੱਕ ਮੇਰੇ ਅੰਦਰ ਪੂਰੀ ਪਾਵਰ ਆ, ਵੀ ਮੈਂ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੰਦਾ। ਇਹ ਬਿੱਟੂ ਦਾ ਬਿਆਨ ਆ। ਬੰਦੀ ਸਿੰਘ ਕੌਣ? ਭਾਈ ਰਾਜੋਆਣਾ ਸਾਹਿਬ ਆ ਜਾਵੇ ਕੋਈ ਪ੍ਰੋਬਲਮ ਨਹੀਂ, ਹੋਰ ਆਪਣੇ ਇੰਜੀਨੀਅਰ ਸਾਹਿਬ ਆ ਜਾਵੇ ਕੋਈ ਪ੍ਰੋਬਲਮ ਨਹੀਂ, ਹੋਰ ਆਪਣੇ ਲਖਵਿੰਦਰ ਸਿੰਘ ਨਰੰਗਵਾਲ ਜੀ ਆ ਜਾਵੇ ਕੋਈ ਪ੍ਰੋਬਲਮ ਨਹੀਂ। ਪ੍ਰੋਬਲਮ ਕਿਹਦੀ ਆ? ਉਹ ਹੈਗੀ ਆ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ। ਉਹ ਪ੍ਰੋਬਲਮ ਆ। ਜੇ ਉਹ ਆ ਗਿਆ, ਜੇ ਉਹ ਆ ਗਿਆ ਤਾਂ ਉਹਨੇ ਆਉਂਦੀ ਸਾਰ ਸਿੱਧਾ ਅਕਾਲ ਤਖਤ ਸਾਹਿਬ ਤੇ ਜਾ ਕੇ ਮੱਥਾ ਟੇਕਣਾ। ਉੱਥੇ ਉਹਨੇ ਖੜ ਕੇ ਜੋ ਸਪੀਚ ਦੇਣੀ ਆ, ਉਹਦੀ ਨਿਕਲੀ ਹੋਈ ਅੰਦਰ ਸਪੀਚ ਜਿਹੜੀ ਇਹ ਫੇਕ ਭੇਡ ਬਣਾ ਰਹੀ ਹੈ ਨਾ ਵੀ ਅੰਮ੍ਰਿਤਪਾਲ ਦੇ ਇੱਕ ਭਾਸ਼ਣ ਨਾਲ ਪੰਜ ਦਰਿਆ ਚ ਅੱਗ ਲੱਗਣੀ ਆ। ਪਰ ਮੈਂ ਗਾਰੰਟੀ ਜ਼ਰੂਰ ਦਿੰਦਾ, ਤੁਸੀਂ ਇਕੱਲੇ ਦਰਿਆਵਾਂ ਦੀ ਗੱਲ ਕਰਦੇ ਹੋ ਨਾ, ਜਿੱਦਣ ਜਥੇਦਾਰ ਜਗਤਾਰ ਸਿੰਘ ਹਵਾਰਾ ਆ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਸਪੀਚ ਕਰੂਗਾ ਨਾ ਖੜ ਕੇ ਹੱਥ ਦੇ ਵਿੱਚ, ਉਦਣ ਪੂਰੇ ਪੰਜਾਬ ਛੱਡੋ ਪੂਰੇ ਵਰਲਡ ਚ ਅੱਗ ਲੱਗੂਗੀ। ਕੱਲੇ ਕੱਲੇ ਬੰਦੇ ਤੱਕ ਇਹ ਗੱਲ ਪਹੁੰਚੂਗੀ ਵੀ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਆਵਾਜ਼ ਨੇ ਇਹ ਬੋਲ ਆ ਉਹਦੀ, ਇਹ ਜੋ ਇਹਨਾਂ ਨੇ ਕੀਤਾ ਅੱਜ ਦੇ ਟਾਈਮ ਦੇ ਵਿੱਚ। ਤੇ ਸਾਡੇ ਜਿਹੜੇ ਪੰਥਕ ਆਗੂ ਨੇ ਇਹ ਸਾਰੇ ਜਣੇ ਰਲ ਕੇ ਕਾਂਗਰਸ ਪਾਰਟੀ ਨਾਲ ਵੀ, ਇੱਕ ਮੈਂ ਗੱਲ ਤੁਹਾਡੇ ਹੋਰ ਯਾਦ ਕਰਾ ਦੇਵਾਂ, ਪ੍ਰਗਟ ਸਿੰਘ ਜੋ ਕਾਂਗਰਸ ਦਾ ਮੰਤਰੀ ਆ, ਉਹਨੇ ਵਿਧਾਨ ਸਭਾ ਦੇ ਵਿੱਚ ਇੱਕ ਗੱਲ ਕਹੀ ਪਾਰਲੀਮੈਂਟ ਦੇ ਵਿੱਚ, ਕਹਿੰਦਾ ਜੀ ਬੇਅਦਬੀਆਂ ਦਾ ਮੁੱਦਾ ਤਾਂ ਸੋਲਵ ਹੋ ਜਾਂਦਾ, ਪਰ ਸਾਡੇ ਕੁਝ ਕੁ ਬੰਦੇ ਕਹਿ ਰਹੇ ਨੇ, ਇਹ ਉਹਦੇ ਔਨ ਰਿਕਾਰਡ ਬਿਆਨ ਪਏ ਨੇ, ਉਹ ਕਹਿ ਰਿਹਾ, ਉਹ ਕਹਿੰਦਾ ਬੇਅਦਬੀ ਦਾ ਮੁੱਦਾ ਕਿਉਂ ਨਹੀਂ ਹੱਲ ਹੋ ਰਿਹਾ? ਕਹਿੰਦਾ ਕਿਉਂਕਿ ਸਾਡੇ ਜਿਹੜੇ ਬੰਦੇ ਨੇ ਜਾਂ ਸਾਡੇ ਜਿਹੜੇ ਮੰਤਰੀ ਨੇ, ਕਾਂਗਰਸ ਪਾਰਟੀ ਹੋਈ ਆ, ਦੂਜੇ ਹੋਏ ਆ, ਤੀਜੇ ਕੋਈ ਵੀ ਪਾਰਟੀ ਵੀ ਇਹ ਮੁੱਦੇ ਖਤਮ ਨਹੀਂ ਕਰਨਾ ਚਾਹੁੰਦੀ। ਜਦ ਵੀ ਕੋਈ ਬੇਅਦਬੀ ਆਉਂਦੀ ਆ ਉਹ ਉਹਨੂੰ ਖੋਲ ਕੇ ਰੱਖਦੀ ਆ। ਆਪਾਂ ਨੂੰ ਕਿੰਨਾ ਸਮਾਂ ਲੱਗ ਗਿਆ ਇਹ ਚੀਜ਼ ਸਮਝਣ ਤੱਕ, ਦੱਸਣ ਤੱਕ ਲੋਕਾਂ ਨੂੰ ਵੀ ਭਾਈ ਜਿਹੜੇ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਕਤਲੇਆਮ ਹੋਇਆ ਜਾਂ ਕੁਝ ਵੀ ਹੋਇਆ, ਵੀ ਉਹਦੇ ਵਿੱਚ ਮੈਂ ਕੱਲ੍ਹ ਸਵੇਰੇ ਵੀ ਗੱਲ ਕੀਤੀ ਸੀਗੀ, ਇੰਡੀਅਨ ਗਵਰਨਮੈਂਟ ਉਨੀ ਇਨਵੋਲਵ ਨਹੀਂ ਹੈਗੀ ਜਿੰਨੇ ਸਾਡੇ ਪੰਜਾਬ ਦੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਪੰਥਕ ਆਗੂ ਇਨਵੋਲਵ ਨੇ। ਇਹਨਾਂ ਨੇ ਉਹ ਟਾਈਮਾਂ ਦੇ ਵਿੱਚ ਜਦ ਖਾਲਸਾ ਬਾਬਾ ਜਰਨੈਲ ਭਿੰਡਰਾਂ ਵਾਲਾ ਅੰਦਰ ਬੈਠਾ ਸੀ, ਅੰਦਰ ਗੱਲਾਂ ਕਰਦਾ ਸੀ, ਅੱਜ ਇੱਕ ਭੇਡ ਫੇਸਬੁੱਕ ਤੇ ਲਾਈਵ ਹੋਈ ਬੈਠੀ ਸੀ ਨਾ, ਉਹ ਪੁੱਛਦੀ ਸੀਗੀ ਸਾਨੂੰ ਵੀ ਬਾਬੇ ਜਰਨੈਲ ਨੂੰ ਰੋਮੀ ਕਦੇ ਬੋਲਿਆ ਨਹੀਂ, ਇਹ ਇਕੱਲਾ ਅੰਮ੍ਰਿਤਪਾਲ ਤੇ ਬੋਲੀ ਜਾਂਦਾ, ਕਦੇ ਆਹ ਕੁਛ। ਬਾਬੇ ਜਰਨੈਲ ਨੇ ਜੋ ਸਟੈਂਡ ਕੀਤਾ ਉੱਥੇ ਖੜ ਕੇ, ਇਹਨਾਂ ਚੋਂ ਕਿਸੇ ਇੱਕ ਦੇ ਵਿੱਚ ਹਿੰਮਤ ਨਹੀਂ ਸੀਗੀ ਉਹ ਸਟੈਂਡ ਨੂੰ ਦੁਬਾਰਾ ਚ ਦੁਹਰਾਉਣ ਦੀ।
ਇਹ ਭੇਡ ਵੀ ਗਈ ਸੀ ਅੰਮ੍ਰਿਤਪਾਲ ਉਧਰ ਨੂੰ ਵੀ ਮੈਂ ਇਹ ਪੂਰਾ ਹਿੱਸਾ ਕ੍ਰੀਏਟ ਕਰ ਦਵਾਂ ਵੀ ਤਾਂ ਜੋ ਮੇਰੇ ਉੱਤੇ ਐਕਸ਼ਨ ਨਾ ਆਵੇ। ਤੇ ਜਿਹੜੇ ਬੰਦਿਆਂ ਦੇ ਸਿਰ ਤੇ ਹਾਕਾਂ ਮਾਰਦਾ ਸੀ, ਛਾਲਾਂ ਮਾਰਦਾ ਸੀ, ਉਹ ਜਥੇਦਾਰਾਂ ਨੇ ਇਹਨੂੰ ਅੰਦਰ ਨਹੀਂ ਵੜਨ ਦਿੱਤਾ ਉੱਥੇ ਅਕਾਲ ਤਖਤ ਸਾਹਿਬ। ਇਹਦੀ ਮਾਤਾ ਦਾ ਬਿਆਨ ਚੱਕ ਲਿਓ, ਜਸਵੀਰ ਸਿੰਘ ਰੋਡ ਦਾ ਬਿਆਨ ਚੱਕ ਲਿਓ। ਉਹ ਕਹਿ ਰਿਹਾ, ਕਹਿੰਦਾ ਅੰਮ੍ਰਿਤਪਾਲ ਦੀ ਜਦ ਗ੍ਰਿਫਤਾਰੀ ਹੋਣੀ ਸੀ ਉੱਥੇ ਦਰਬਾਰ ਸਾਹਿਬ ਉਹਨੂੰ ਸੱਦਿਆ ਸੀ, ਉਹ ਦਰਬਾਰ ਸਾਹਿਬ ਜਾਣ ਨੂੰ ਤਿਆਰ ਸੀ ਉਹ ਅੰਦਰ, ਪਰ ਅੰਦਰ ਐਂਟਰ ਨਹੀਂ ਹੋਣ ਦਿੱਤਾ ਉਹਨੂੰ। ਇਹ ਇਹ ਇਹਨਾਂ ਦੇ ਬਿਆਨ ਨੇ। ਸੋ ਇੱਥੋਂ ਆਪਾਂ ਅੰਦਾਜ਼ੇ ਲਾਈਏ ਵੀ ਭਾਈ ਪ੍ਰੋਬਲਮ ਕੱਲੀ ਇਹ ਨਹੀਂ ਹੈਗੀ ਵੀ ਸੈਂਟਰ ਸਰਕਾਰ ਜਿਹੜੀ ਆ ਵੀ ਉਹ ਬੰਦੀ ਸਿੰਘਾਂ ਨੂੰ ਛੱਡਦੀ ਆ। ਪ੍ਰੋਬਲਮ ਇਹ ਆ ਜੇ ਪੰਜਾਬ ਦੇ ਵਿੱਚ ਰਾਜਨੀਤੀ ਜਵਾਨ ਰੱਖਣੀ ਆ ਜਾਂ ਇਹਨਾਂ ਦੇ ਗਾਹਾਂ ਪੁੱਤ, ਪੋਤੇ, ਪੜਪੋਤੇ, ਗਾਹਾਂ ਪਤਾ ਨਹੀਂ ਕੀ ਕੀ ਕਹਿੰਦੇ ਨੇ, ਉਹਨਾਂ ਨੇ ਰਾਜਨੀਤੀ ਸਾਡੇ ਤੇ ਕਰਨੀ ਆ, ਤਾਂ ਜਿਹੜੇ ਇਹ ਮੁੱਦੇ ਨੇ ਇਹ ਮੁੱਦੇ ਖੋਲ ਕੇ ਰੱਖਣੇ ਪੈਣੇ ਨੇ ਤਾਂ ਜੋ ਕੋਈ ਵੀ ਸਰਕਾਰ ਆਉਂਦੀ ਆ, ਕੋਈ ਵੀ ਸਰਕਾਰ ਬਣਦੀ ਆ। ਜਿਵੇਂ ਅੱਜ ਦੇ ਟਾਈਮ ਦੇ ਵਿੱਚ ਭਗਵੰਤ ਆ ਭਗਵੰਤ ਮਾਨ ਚਲੋ ਜਿਹੜਾ ਹੈਗਾ ਪ੍ਰੈਜ਼ੀਡੈਂਟ ਉਹ ਤਾਂ ਹੈਗਾ ਹੈਗਾ, ਨਾਲ ਦੇ ਜਿਹੜੇ ਦੂਜੇ ਹੋਰ ਪਾਰਟੀਆਂ ਦੇ ਬੰਦੇ ਨੇ ਉਹ ਉਹ ਚੀਜ਼ ਨੂੰ ਰਿਪੀਟ ਕਰ ਸਕਣ। ਹੁਣ ਇਹਨਾਂ ਕੋਲ ਜਿਹੜੀ ਗਾਹਾਂ ਵਾਲੀ ਦੋ ਹਜ਼ਾਰ ਸਤਾਈ ਚ ਪਾਰਟੀ ਬਣਨੀ ਆ ਜਾਂ ਮੰਨ ਲਓ ਮੁੱਖ ਮੰਤਰੀ ਜਿਹਨੇ ਬਣਨਾ, ਉਹਨਾਂ ਕੋਲ ਬੋਲਣ ਨੂੰ ਕੀ ਆ? ਭਗਵੰਤ ਮਾਨ ਨੇ ਜੀ ਆਹ ਕੁਛ ਨਹੀਂ ਕੀਤਾ ਜੀ, ਇਹ ਤਾਂ ਜੀ ਬੁੱਚੜ ਆ ਜੀ, ਇਹ ਤਾਂ ਜੀ ਆਇਆ। ਹਾਲਾਂਕਿ ਜੇ ਬੁੱਚੜ ਦੀ ਆਪਾਂ ਡੈਫੀਨੇਸ਼ਨ ਕੱਢਣੀ ਹੋਵੇ ਨਾ, ਆ ਜਿਹਨੂੰ ਇਹ ਬੁੱਚੜ ਕਹਿੰਦੇ ਨੇ, ਆਪਣੇ ਬਿਆਨ ਤੇ ਬੁੱਚੜ ਨੂੰ ਭਗਵੰਤ ਮਾਨ ਨਾਲ ਰਲਾ ਰਹੇ ਨੇ। ਜਿਹੜਾ ਕੁਛ ਭਗਵੰਤ ਮਾਨ ਨੇ ਕੀਤਾ ਜਾਂ ਬੇਅੰਤੇ ਬੁੱਚੜ ਨੇ ਕੀਤਾ ਨਾ, ਦੋਹਾਂ ਨੂੰ ਦੋਵੇਂ ਪਾਸੇ ਕਾਪੀਆਂ ਤੇ ਲਿਖ ਲਿਓ ਤਾਂ ਦੱਸ ਦਿਓ ਵੀ ਭਾਈ ਕਿਸ ਬੇਸ ਤੇ ਭਗਵੰਤ ਮਾਨ ਨੂੰ ਤੁਸੀਂ ਬੁੱਚੜ ਨਾਲ ਰਲਾ ਰਹੇ ਹੋ, ਕਿਹੜੇ ਸਿੱਖ ਦਾ ਕਤਲੇਆਮ ਕੀਤਾ ਨੇ। ਭਗਵੰਤ ਮਾਨ ਦੀ ਇੱਕ ਗੱਲ ਦੀ ਸਿਫਤ ਬਣਦੀ ਜਿੱਥੇ ਉਹ ਕਹਿੰਦਾ ਕੋਈ ਵੀ ਬੰਦਾ ਹੋਵੇ ਜਿਹੜਾ ਸਹੀ ਆ ਉਹ ਸਹੀ ਆ। ਜਿੱਦਣ ਅਜਨਾਲਾ ਹੋਇਆ ਸੀ ਨਾ, ਜਿੱਦਣ ਅਜਨਾਲਾ ਹੋਇਆ ਸੀਗਾ, ਜੇ ਉਹ ਦਿਮਾਗ ਆਪਣਾ ਉਸ ਟਾਈਮ ਨਾ ਵਰਤਦਾ, ਇੰਟੈਲੀਜੈਂਸੀ ਆਪਣਾ ਦਿਮਾਗ ਉਸ ਟਾਈਮ ਨਾ ਵਰਤਦੀ, ਤਾਂ ਉੱਥੇ ਗੋਲੀਆਂ ਚੱਲਣੀਆਂ ਸੀਗੀਆਂ, ਉੱਥੇ ਬਗਰਾੜੀ ਹੋਣਾ ਸੀਗਾ। ਪੁਲਿਸ ਵਾਲਿਆਂ ਨੇ ਕੁੱਟ ਵੀ ਖਾ ਲਈ। ਪੁਲਿਸ ਵਾਲਿਆਂ ਨੂੰ ਇਹ ਸੀਗੀ ਆਰਡਰ ਕੀਤੇ ਗਏ ਸੀਗੇ ਵੀ ਭਾਈ ਕਿਸੇ ਨੇ ਵੀ ਗੁਰੂ ਗ੍ਰੰਥ ਸਾਹਿਬ ਆ ਰਿਹਾ, ਕਿਸੇ ਨੇ ਵੀ ਉਨੀ ਕੀ ਗੱਲ ਨਹੀਂ ਕਰਨੀ, ਤੁਹਾਡੇ ਅੱਜ ਕੁੱਟ ਪੈਂਦੀ ਆ ਪੈ ਲੈਣ ਦੋ, ਖਾ ਲਿਓ, ਕੁਛ ਨਹੀਂ ਹੁੰਦਾ। ਕਈਆਂ ਨੇ ਸਿਰ ਪਾਟੇ ਨੇ ਪੁਲਿਸ ਵਾਲਿਆਂ ਦੇ, ਕਈਆਂ ਦੇ ਇਹ ਕੁਛ ਹੋਇਆ, ਬੜਾ ਕੁਛ ਹੋਇਆ ਉੱਥੇ ਜਾਣੀ ਕਿ। ਪਰ ਉਹ ਟਾਈਮ ਦੀ ਚੁੱਪ ਪੁਲਿਸ ਵਾਲੇ ਅੱਜ ਦੇ ਟਾਈਮ ਦੇ ਵਿੱਚ ਭਗਵੰਤ ਮਾਨ ਨੂੰ ਇਹ ਚੀਜ਼ ਦੇ ਵਿੱਚ ਵਾਈਟ ਚਿੱਟ ਦੇ ਗਏ ਵੀ ਭਾਈ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਦੂਜਾ ਬਗਰਾੜੀ ਨਹੀਂ ਹੋਣ ਦਿੱਤਾ। ਇਹ ਭਗਵੰਤ ਮਾਨ ਦਾ ਪਲੱਸ ਪੁਆਇੰਟ ਬਣ ਗਿਆ। ਰਹੀ ਗੱਲ ਬੁੱਚੜ ਦੀ, ਜਿਹੜੇ ਬੁੱਚੜ ਦੀ ਤੁਸੀਂ ਗੱਲ ਕਰਦੇ ਹੋ ਕਾਂਗਰਸੀ ਲੀਡਰ ਬੇਅੰਤ ਸਿੰਘ ਦੀ, ਵੀ ਭਾਈ ਬੇਅੰਤ ਸਿੰਘ ਆਏ ਆ ਤੁਹਾਡਾ ਫੁੱਫੜ ਆਹ ਜੋ ਤੁਹਾਡਾ ਡਾਇਰੈਕਟ ਤੁਸੀਂ ਜਿਹਨੂੰ ਆਪਣੇ ਆਗੂ ਸਮਝਦੇ ਹੋ, ਆ ਮੇਰੇ ਥੱਲੇ ਬੈਠਾ ਇੱਕ ਹੋਰ ਜਿਹੜਾ ਤਾਂ ਭੇਡ ਦੀ ਉਹਦੀ ਸਿਮਰਨਜੀਤ ਮਾਨ ਦੀ ਆ, ਇਹਨੂੰ ਪੁੱਛੋ ਖੜਾ ਕੇ ਕਦੇ ਕਿ ਵੀ ਤੂੰ ਜਿਹੜੇ ਜਿਹਦੇ ਖਾਨਦਾਨ ਦੇ ਵਿੱਚੋਂ ਦੋਨੇ ਪਾਸੇ ਦਾ ਹੱਥ ਪੈਂਦਾ ਇਹਦਾ, ਬੀਜੇਪੀ ਨਾਲ ਵੀ ਹੱਥ ਪੈਂਦਾ ਪਿੱਛੇ, ਕਿਉਂਕਿ ਜੋ ਸਿਮਰਨਜੀਤ ਮਾਨ ਦੀ ਸਾਲੀ ਸਾਹਿਬ ਨੇ ਉਹ ਬੀਜੇਪੀ ਦੇ ਵਿੱਚ ਨੇ, ਉਧਰੋਂ ਵੀ ਹੱਥ ਪੈਂਦਾ ਤੇ ਇਧਰੋਂ ਕਾਂਗਰਸ ਵਾਲਿਆਂ ਨਾਲ ਪੈਂਦਾ। ਆਪ ਇਹ ਬਣਿਆ ਹੋਇਆ ਪੰਜਾਬ ਦੀ ਪੰਥਕ ਪਾਰਟੀ, ਪੰਜਾਬ ਦੀ ਖੇਤਰੀ ਪਾਰਟੀ। ਕਿਉਂ ਅਸੀਂ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਦੇ ਮੁੱਦੇ ਦੇ ਉੱਤੇ ਜੇ ਰੋਟੀਆਂ ਕੋਈ ਸੇਕਦਾ ਇਹ ਸਿਮਰਨਜੀਤ ਮਾਨ ਆ, ਜੇ ਇੰਟਰਨੈਸ਼ਨਲ ਤੌਰ ਤੇ ਕੋਈ ਰੋਟੀਆਂ ਸੇਕਦਾ ਉਹ ਹੈਗਾ ਪੰਨੂ। ਦੋਹਾਂ ਦੀਆਂ ਨੀਤੀਆਂ ਅਲੱਗ-ਅਲੱਗ ਨੇ। ਗੱਲ ਕਰਨੀ ਆ ਖਾਲਿਸਤਾਨ ਦੀ, ਗੱਲ ਕਰਨੀ ਆ ਖਾਲਸਾਈ ਨਿਸ਼ਾਨ ਦੀ, ਗੱਲ ਕਰਨੀ ਆ ਝੰਡੇ ਦੀ, ਗੱਲ ਕਰਨੀ ਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ, ਸਾਰਿਆਂ ਦੀ ਵੇ ਅਲੱਗ-ਅਲੱਗ ਨੇ। ਪਹੁੰਚਣਾ ਤਾਂ ਇੱਕ ਪੁਆਇੰਟ ਤੇ ਆ। ਜੇ ਇਹਨਾਂ ਦੀਆਂ ਵੇਆਂ ਅਲੱਗ-ਅਲੱਗ ਨੇ, ਇਹਨਾਂ ਨੂੰ ਪੁੱਛੋ ਖੜਾ ਕੇ, ਪੁੱਛੋ ਇਹਨਾਂ ਨੂੰ, ਇਹ ਕੁਐਸਚਨ ਕਰੋ ਵੀ ਜੇ ਤੂੰ ਵੀ ਖਾਲਿਸਤਾਨੀ ਆ, ਅੰਮ੍ਰਿਤਪਾਲ ਵੀ ਖਾਲਿਸਤਾਨੀ ਆ, ਜਾਂ ਮੰਨ ਲਓ ਵੀ ਸਿਮਰਨਜੀਤ ਮਾਨ ਵੀ ਖਾਲਿਸਤਾਨੀ ਆ, ਤੁਹਾਡੇ ਤਿੰਨਾਂ ਦੇ ਦਿਮਾਗਾਂ ਦੇ ਵਿੱਚ ਇਹੋ ਜਿਹੀ ਕੀ ਚੀਜ਼ ਚੱਲਦੀ ਆ ਵੀ ਜਿਹੜੀ ਤੁਸੀਂ ਇੱਕ ਸਟੇਜ ਤੇ ਇਕੱਠੇ ਨਹੀਂ ਹੁੰਦੇ? ਕਿਹੜਾ ਖਾਲਿਸਤਾਨ ਆ ਇਹ? ਸੇ ਪੁੱਛੋ ਸਵਾਲ ਇਸ ਨੇ ਇਹਨਾਂ ਨੂੰ ਪੁੱਛੋ ਵੀ ਦੱਸੋ ਕਿਹੜਾ ਖਾਲਿਸਤਾਨ ਆ ਉਹ? ਸੋ ਇਹ ਸਵਾਲ ਨੇ, ਇਹ ਸਵਾਲ ਨੇ। ਜੇ ਤੁਸੀਂ ਕਹਿੰਦੇ ਹੋ, ਇਹ ਤੁਹਾਨੂੰ ਕਿਸੇ ਸਵਾਲ ਕਿਸੇ ਸਮਾਜ ਸੇਵੀ ਦੇ ਨਹੀਂ ਕਰਨੇ, ਕਿਉਂਕਿ ਸਮਾਜ ਸੇਵੀ ਇਹਨਾਂ ਤੇ ਬੋਲਦੇ ਨਹੀਂ। ਧਰਮ ਪਰਿਵਰਤਨ ਦੇ ਉੱਤੇ ਭਾਨੇ ਲੱਖ ਭਾਨੇ ਲੱਖੇ ਵਰਗੇ ਭੱਜ ਲੈਂਦੇ ਨੇ। ਆਹ ਦੇਖੋ ਜੀ, ਇਹ ਸਿਰ ਘੁਮਾਉਂਦਾ ਜੀ, ਇਹ ਆਹ ਕਰਦਾ। ਜਿਹੜੀ ਜੜ ਆ, ਜੜ ਉਹ ਸਾਡੀ ਮਾਝੇ ਦੇ ਵਿੱਚ ਧਰਤੀ ਦੇ ਉੱਤੇ ਬਿਆਸ ਦਰ ਦੇ ਉੱਤੇ, ਬਿਆਸ ਦਰਿਆ ਦੇ ਉੱਤੇ ਜਿੱਥੇ ਮੋੜ ਪਿਆ ਹੋਇਆ, ਉੱਥੇ ਬਣੀ ਹੋਈ ਆ ਜੜ। ਉਹ ਉਹ ਜੜ ਉੱਥੇ ਫੜੋ ਜਾ ਕੇ ਜੜ, ਉੱਥੇ ਤੁਹਾਡੇ 'ਚ ਹਿੰਮਤ ਨਹੀਂ ਜਿਹਦੀ ਤੁਸੀਂ ਗੱਲ ਕਰਦੇ ਹੋ। ਇਹ ਸਾਡੇ ਤੇ ਤੁਹਾਡੇ ਦੇ ਵਿੱਚ ਫਰਕ ਆ। ਅਸੀਂ ਜਿਹੜਾ ਬੋਲਦੇ ਆ, ਅਸੀਂ ਬੋਲਦੇ ਆ ਆਗੂਆਂ ਦੇ ਉੱਤੇ ਜਿੱਥੋਂ ਕਮਾਂਡ ਚੱਲਣੀ ਆ, ਤੁਸੀਂ ਬੋਲਦੇ ਹੋ ਚੇਲਿਆਂ ਦੇ ਉੱਤੇ। ਜਿੱਦਣ ਆਗੂ ਚੱਕ ਦੋਗੇ ਨਾ, ਚੇਲੇ ਆਟੋਮੈਟਿਕ ਚੁਟਕੀ 'ਚ ਖਤਮ ਹੋਣੇ ਸ਼ੁਰੂ ਹੋ ਜਾਣੇ ਨੇ। ਇੱਥੇ ਆਓ ਪੁਆਇੰਟ ਦੇ ਉੱਤੇ, ਇਹ ਆ ਸਾਡਾ ਪੁਆਇੰਟ। ਇਹ ਹੁਣ ਹੋ ਗਈ ਗੱਲ ਬੰਦੀ ਸਿੰਘਾਂ ਦੀ। ਸਾਡੇ ਬੰਦੀ ਸਿੰਘ ਨਾ ਨਿਕਲਣ ਦਾ ਸਭ ਤੋਂ ਬੜਾ ਕਾਰਨ ਇਹ ਸਾਡੇ ਪੰਥਕ ਆਗੂ ਨੇ। ਜੇ ਤੁਸੀਂ ਬਾਦਲਾਂ ਨੂੰ ਇਹ ਚੀਜ਼ ਪਿੱਛੇ ਗਲਤ ਕਹਿੰਦੇ ਹੋ ਜੀ, ਆਹ ਕਰਤਾ ਜੀ, ਉਹ ਕਰਤਾ ਜੀ, ਇਹ ਕਰਤਾ, ਤਾਂ ਇਹਨੂੰ ਵਾਈਟ ਚਿੱਟ ਕਿਵੇਂ ਮਿਲ ਰਹੀ ਆ? ਜਿਹੜੇ ਟਾਈਮ ਦੇ ਵਿੱਚ ਖਾਲਸਾ ਜਰਨੈਲ ਬਾਬਾ ਭਿੰਡਰਾਂਵਾਲਾ ਅੰਦਰ ਬੈਠਾ ਸੀਗਾ, ਚਾਹੇ ਹੁਣ ਇੱਕ ਲੱਗੀ ਜਿਹੜੀ ਭੇਡ ਉਹ ਕਰਦੀ ਸੀਗੀ ਜਿਹਨੇ ਬੰਦੇ ਮਰਾਤੇ ਜੀ, ਆਹ ਮਰਾਤੇ। ਜੇ ਬਾਬੇ ਜਰਨੈਲ ਨੇ ਬੰਦੇ ਮਰਾਤੇ, ਆਪ ਉਹ ਜਿਉਂਦਾ ਨਹੀਂ ਹੈਗਾ, ਆਪ ਵੀ ਉਹਨੇ ਸ਼ਹੀਦੀ ਦਿੱਤੀ ਆ। ਜੇ ਤੁਸੀਂ ਬਾਬੇ ਜਰਨੈਲ ਨੂੰ ਬੰਦੇ ਮਰਾਉਣ ਪਿੱਛੇ ਗਲਤ ਕਹਿੰਦੇ ਹੋ, ਫਿਰ ਸ਼੍ਰੀ ਗੋਬਿੰਦ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹੜੇ ਹਿਸਾਬ ਨਾਲ ਸਹੀ ਕਹਿੰਦੇ ਹੋ? ਉਹਦਾ ਦਿਓ ਜਵਾਬ। ਚਮਕੌਰ ਦੀ ਗੜ੍ਹੀ 'ਚ ਕੀ ਕੁਛ ਹੋਇਆ ਉੱਥੇ, ਕਿੰਨੇ ਬੰਦੇ ਗਏ, ਉਹਦਾ ਦਿਓ ਜਵਾਬ ਹੁਣ ਇੱਥੇ। ਜੇ ਤੁਸੀਂ ਇਹ ਚੀਜ਼, ਮੈਂ ਕੋਈ ਕੰਪੈਰੀਜ਼ਨ ਨਹੀਂ ਕਰ ਰਿਹਾ, ਮੈਂ ਸਿਧਾਂਤਾਂ ਦੀ, ਸਿੱਖੀ ਸਿਧਾਂਤ ਦੀ ਗੱਲ ਕਰ ਰਿਹਾ, ਮੈਂ ਜੋ ਆਪਣੇ ਖਾਲਸਾਈ ਪੰਥ ਉਹਦੀ ਸਿਧਾਂਤ ਦੀ ਗੱਲ ਕਰ ਰਿਹਾ ਵੀ ਜੇ ਤੁਸੀਂ ਬੰਦੇ ਮਰਾਉਣ ਕਰਕੇ ਸੰਤ ਜਰਨੈਲ ਖਾਲਸਾ ਭਿੰਡਰਾਂਵਾਲੇ ਨੂੰ ਗਲਤ ਕਹਿੰਦੇ ਹੋ, ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਕੀ ਕਹਿੰਦੇ ਹੋ ਤੁਸੀਂ? ਉਹਨੂੰ ਕਿਉਂ ਪੂਜਦੇ ਹੋ ਫਿਰ? ਇਹਦਾ ਦਿਓ ਜਵਾਬ ਹੁਣ।
ਇਹ ਆ ਸਵਾਲ ਸਾਡਾ। ਉਹ ਭੇਡ ਜਿਹੜੀ ਟਿਕਟੌਕ ਤੇ ਲਾਈਵ ਹੋਈ ਬੈਠੀ ਸੀ, ਇਸੇ ਕਾਰਨਾਂ ਕਰਕੇ ਬਾਬੇ ਜਰਨੈਲ ਦੀ ਰਿਸਪੈਕਟ ਸਾਡੀ ਨਿਗਾਹ 'ਚ ਹੈਗੀ ਆ, ਰਹਿਣੀ ਆ, ਆਉਣ ਵਾਲੀ ਦੁਨੀਆ 'ਚ ਵੀ ਰਹੂਗੀ। ਮੈਂ ਉਸ ਦਿਨ ਗੱਲ ਕਹੀ ਸੀ ਇੱਕ, ਸੌ ਸਾਲ ਜ਼ਿੰਦਗੀ ਜਿਉਣ ਦਾ ਕੋਈ ਫਾਇਦਾ ਨਹੀਂ, ਸੌ ਸਾਲ ਜ਼ਿੰਦਗੀ ਜਿਉਣ ਦਾ ਕੋਈ ਫਾਇਦਾ ਨਹੀਂ। ਆ ਜਿਹੜੀ ਤੁਹਾਡੀ ਪੰਜਾਹ ਸੱਠ ਸਾਲਾਂ ਦੇ ਵਿੱਚ ਕੋਈ ਇਦਾਂ ਦਾ ਕੰਮ ਕਰ ਜੋ ਵੀ ਜਿਹੜੇ ਤੁਸੀਂ ਹਜ਼ਾਰ ਸਾਲ ਜਿਉਂਦੇ ਰਹੋਗੇ। ਇਹ ਬਾਬੇ ਜਰਨੈਲ ਨੇ ਕੀਤਾ। ਆ ਤੁਹਾਡਾ ਜਿਵੇਂ ਕਹਿੰਦੇ ਥੁੱਕ ਚੱਟ ਜਰਨੈਲ ਜਿਹੜਾ ਤੁਸੀਂ ਬਣਾਇਆ ਸੀ ਭੇਡਾਂ ਨੇ, ਆ ਭੱਜਿਆ ਆਲੇ ਦੁਆਲੇ ਪੰਦਰਾਂ ਸੋਲਾਂ ਬੰਦੂਕਾਂ ਵਾਲੇ ਲੈ ਕੇ ਮਰਦਾ ਜਾਂ ਮਾਰਦਾ ਉੱਥੇ, ਕਿੱਥੇ ਗਏ ਬਿਆਨ? ਇਹੀ ਤਾਂ ਪਾਤਸ਼ਾਹੀ ਦਾਅਵਾ, ਇਹ ਇਹਨੂੰ ਹੋਰ ਪਾਤਸ਼ਾਹੀ ਦਾਅਵਾ ਤੁਸੀਂ ਕਹਿੰਦੇ ਕਿਹਨੂੰ ਹੋ? ਖਾਲਸੇ ਦੀ ਡੈਫੀਨੇਸ਼ਨ ਤੁਸੀਂ ਕੱਢਦੇ ਕੀ ਹੋ? ਜੇ ਆਪਣੇ ਬਚਨਾਂ ਤੋਂ ਖਾਲਸਾ ਅੱਜ ਭੱਜ ਗਿਆ ਤਾਂ ਖਾਲਸੇ ਦਾ ਨਿਸ਼ਾਨ ਹੀ ਖਤਮ ਹੋ ਜਾਣਾ। ਬਾਬਾ ਫਤਿਹ ਸਿੰਘ ਸਭ ਤੋਂ ਛੋਟਾ ਸ਼ਹੀਦ, ਬਾਬੇ ਬੰਦੇ ਸਿੰਘ ਬਹਾਦਰ ਦੇ ਪੁੱਤਰ ਦਾ ਕਲੇਜਾ ਕੱਢ ਕੇ ਉਹਦੇ ਮੂੰਹ 'ਚ ਪਾਇਆ ਗਿਆ, ਪਰ ਉਹ ਜਵਾਕ ਡੋਲੇ ਨਹੀਂ, ਉਹ ਆਪਣੇ ਸਟੈਂਡ ਤੇ ਖਰੇ ਰਹੇ। ਤੁਹਾਡਾ ਸਟੈਂਡ ਦੱਸੋ ਕੀ ਆ? ਕਿਹੜੇ ਪੰਥ ਦੇ ਆਗੂ ਹੋ ਤੁਸੀਂ? ਲਾਹਨਤ ਆ ਤੁਹਾਡੇ ਤੇ, ਤੁਸੀਂ ਪੰਥ ਦੇ ਆਗੂ ਬਣੋਗੇ ਸਾਡੇ ਤੇ। ਸੋ ਇਹ ਗੱਲਾਂ ਨੇ ਸਾਰੀਆਂ, ਇਹ ਬਿਲਕੁਲ ਸੱਚਾਈ ਹੈ, ਚਾਹੇ ਕਿਸੇ ਨੂੰ ਗੁੱਸਾ ਲੱਗੇ, ਚਾਹੇ ਕਿਸੇ ਦੇ ਗੋਡੇ ਲੱਗੇ, ਕੋਈ ਗੱਲ ਨਹੀਂ ਇਹ 'ਚ। ਪਰ ਜਿਹੜੇ ਆ ਸਮਾਜ ਸੇਵੀ ਜਿਹੜੇ ਤੁਹਾਨੂੰ ਮੁੱਦੇ ਪਿੱਛੇ ਉਲਝਾਈ ਫਿਰਦੇ ਨੇ ਨਾ, ਇਹ ਮੁੱਦੇ ਵੈਲਿਡ ਨਹੀਂ ਹੈਗੇ। ਲਿਆਓ ਇੱਥੇ ਸਾਡੇ ਨਾਲ ਬੈਠਣ ਇਹ, ਅਸੀਂ ਕਰਦੇ ਹਾਂ ਗੱਲ ਇਹਨਾਂ ਨਾਲ। ਕਿਹੜਾ ਮੁੱਦਾ ਵੈਲਿਡ ਆ? ਇੱਕ ਵੀ ਮੁੱਦਾ ਵੈਲਿਡ ਕੱਢ ਕੇ ਦਿਖਾਉਣੇ। ਜੇ ਇਹਨਾਂ ਦੇ ਪੱਟਾਂ 'ਚ ਦਮ ਹੈਗਾ, ਲੱਤਾਂ 'ਚ ਦਮ ਹੈਗਾ, ਚੱਲਣ ਜਿੱਥੇ ਜਾ ਕੇ ਜੜ ਤੋਂ ਹੱਥ ਪਾਉਣ। ਇਹ ਆ ਗੱਲ। ਇਹੀ ਸਿਮਰਨਜੀਤ ਮਾਨ ਬਿਆਸ ਵਾਲੇ ਬਾਬੇ ਜੀ ਨੂੰ ਕਹਿੰਦਾ ਬਾਬਾ ਜੀ ਤਾਂ ਬਹੁਤ ਵਧੀਆ। ਇਹੀ ਸਿਮਰਨਜੀਤ ਮਾਨ ਨਾਨਕ ਜਿਹੜੇ ਨਾਨਕਸ਼ਾਹੀ ਜਿਹੜੇ ਫਿਰਦੇ ਨੇ ਆ ਜਿਹੜੇ ਨਾਨਕਸਰੀਏ, ਉਹਨਾਂ ਨੂੰ ਜਾ ਕੇ ਮੱਥਾ ਟੇਕਦਾ। ਇਹਨੂੰ ਤੁਸੀਂ ਪੰਥ ਦਾ ਆਗੂ ਬਣਾਉਂਦੇ ਹੋ। ਲਾਹਨਤ ਆ ਤੁਹਾਡੇ ਤੇ, ਇਹੋ ਜਿਹੇ ਬੰਦਿਆਂ ਦੇ ਉੱਤੇ। ਇਹੀ ਸੇਮ ਸਟੋਰੀ ਅੰਮ੍ਰਿਤਪਾਲ ਦੇ ਆਉਣ ਵਾਲੇ ਸਮੇਂ 'ਚ ਕਰਨੀ ਆ। ਉਹ ਵੀ ਪੋਲਿਟਿਕਸ ਪਾਰਟੀ ਦੇ ਵਿੱਚ ਆ ਗਿਆ ਤੇ ਉੱਥੇ ਉਹਨੇ ਵੀ ਵੋਟਾਂ ਮੰਗਣ ਨੂੰ ਉੱਥੇ ਉਹ ਜਾ ਕੇ ਸਿਰ ਝੁਕਾਉਣਾ। ਸੰਗਰੂਰ ਡੇਰਾ ਜਿਹੜਾ ਰਾਮ ਰਹੀਮ ਦਾ ਡੇਰਾ ਆ, ਪੁੱਛੋ ਇਹਦੇ ਗੋਬਿੰਦ ਜਿਹੜਾ ਇਹਦਾ ਦੋਹਤਾ ਸਿਮਰਨਜੀਤ ਮਾਨ ਦਾ, ਵੀ ਤੈਂ ਬੰਦੇ ਉੱਥੇ ਭੇਜੇ ਨਹੀਂ ਸੀਗੇ, ਵੀ ਜਿਹੜੇ ਉੱਥੇ ਬੰਦੇ ਨੇ ਜਾ ਕੇ ਰਜਿਸਟਰ ਫੜੋ ਵੀ ਬੰਦੇ ਇਹਨਾਂ ਦੇ ਪਿੰਡਾਂ 'ਚ ਵੋਟਾਂ ਪੋਟਾਂ ਕਿਹੜੀਆਂ ਨੇ, ਇਹ ਵੋਟਾਂ ਪਾਓ ਸਾਨੂੰ। ਇਹ ਇਹ ਇਹਨਾਂ ਦੀ ਔਕਾਤ। ਇਹਨਾਂ ਪਿੱਛੇ ਆਪਣੀ ਜ਼ਿੰਦਗੀ ਖਰਾਬ ਨਾ ਕਰੋ, ਆਪਣੇ ਘਰਦਿਆਂ ਦਾ ਸਾਥ ਦਿਓ, ਪੜ੍ਹੋ, ਚੰਗੀ ਪੋਸਟਾਂ ਤੇ ਪਹੁੰਚੋ। ਕੋਈ ਖਾਲਿਸਤਾਨੀ ਇਹਨਾਂ ਦਾ ਹੈਗਾ ਇਹ। ਇਹ ਸਾਰੇ ਪਖੰਡਬਾਜ਼ ਲੋਕ ਨੇ, ਇਹ ਸਾਰੇ ਪਖੰਡ ਕਰਦੇ ਨੇ, ਲੋਕਾਂ ਨੂੰ ਪਾਗਲ ਬਣਾਉਂਦੇ ਨੇ। ਇਹਨਾਂ ਕੋਲ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਹੈਗਾ। ਕਦੇ ਰੱਖ ਲਿਓ ਟੇਬਲ ਟਾਕ ਤੇ ਇਹਨਾਂ ਨੂੰ ਪੰਦਰਾਂ ਸੋਲਾਂ ਸਵਾਲ, ਦਿਮਾਗ ਇਹਨਾਂ ਦਾ ਆ ਦਾੜੀਆਂ ਲੰਬੀਆਂ ਲੰਬੀਆਂ ਰੱਖ ਕੇ ਧੁੰਨੀ ਤੱਕ ਸਿਰ ਤੇ ਗੋਲ ਦਮਾਲੇ ਬਣਾ, ਤੁਹਾਨੂੰ ਕੀ ਲੱਗਦਾ ਵੀ ਅਕਲ ਆਜੂ? ਨਾ, ਸਿੱਖੀ ਦਿਮਾਗ ਦੀ ਆ। ਇੱਥੋਂ ਤੋਂ ਦਿਮਾਗ ਤੇ ਦਿਲ ਜਾਂ ਦੋਨੇ ਕੰਮ ਕਰਦੇ ਨੇ, ਫੇਰ ਇੱਕ ਡਿਸੀਜਨ ਮਿਲਦਾ। ਮੈਨੂੰ ਲੱਗਦਾ ਮੇਰੀ ਲਾਈਵ ਤੇ ਰਿਪੋਰਟ ਵੱਜੀ ਹੈ, ਸ਼ਾਇਦ ਬੰਦ ਹੋ ਜਾਣੀ ਆ। ਚਲੋ ਕੋਈ ਨਾ, ਫਿਰ ਇੰਨੀ ਕੁ ਗੱਲ ਆਪਾਂ ਕਰਨੀ ਸੀ। ਇਹ ਸੀਗੀ ਮੇਰੀ ਅੱਜ ਆ ਹਫਤੇ ਦੀ ਲਾਸਟ ਲਾਈਵ। ਉਹ ਤੋਂ ਬਾਅਦ ਆਪਾਂ ਸੋਮਵਾਰ ਨੂੰ ਨਵੀਂ ਗੱਲ ਕਰਾਂਗੇ। ਦੋ ਦਿਨ ਭੇਡਾਂ ਨੂੰ ਆਰਾਮ ਕਰਨ ਲਈ, ਸੋਮਵਾਰ ਨੂੰ ਫੇਰ ਟੀਕਾ ਤਿਆਰ। ਚੰਗਾ ਜੀ, ਸਤਿ ਸ੍ਰੀ ਅਕਾਲ।